ਗੁਰਦਾਸ ਮਾਨ ਫੇਰ ਚਰਚਾ ਚ ਆ। ਮੈਂ ਚਰਚਾ ਨਹੀਂ, ਗੁਰਦਾਸ ਮਾਨ ਦਿਲਾਂ ਚ ਆ ਲੋਕਾਂ ਦੇ। ਮੈਂ ਸਾਰੇ ਦਰਸ਼ਕਾਂ ਨੂੰ ਇੱਕੋ ਹੀ ਗੱਲ ਪੁੱਛਦਾ ਵੀ ਤੁਹਾਡੇ ਚੋਂ ਇੱਕ ਵੀ ਬੰਦਾ ਕੋਈ ਬਾਂਹ ਖੜੀ ਕਰਕੇ ਕਹਿ ਰਿਹਾ ਜਿਹਨੇ ਕਦੇ ਜ਼ਿੰਦਗੀ 'ਚ ਗਾਲ ਨਹੀਂ ਦਿੱਤੀ? ਦਿਨ ਦੇ ਵਿੱਚ ਬਾਈ ਜੀ ਦੋ ਚਾਰ ਵਾਰ ਮੂੰਹ ਦੇ ਵਿੱਚੋਂ ਗਾਲ ਨਿਕਲੀ ਜਾਂਦੀ ਹੈ, ਕੋਈ ਪੰਜਾਬ ਦਾ ਕਲਚਰ ਆ। ਦੂਜੀ ਗੱਲ ਉਹ ਕੀ ਆ, ਕਿਹੜਾ ਤੁਹਾਡੇ ਚੋਂ ਬੰਦਾ ਜਿਹੜਾ ਬੰਦਾ ਕੀ ਆ ਧੀ ਭੈਣ ਦੀ ਜਾਂ ਮਾਂ ਦੀ ਗਾਲ ਸੁਣ ਕੇ ਚੁੱਪ ਕਰ ਜੂ, ਫਿਰ ਉਹ 'ਚ ਖੂਨ ਹੀ ਬਾਈ ਜੀ, ਮੈਂ ਕਹਿਣਾ ਵੀ ਪੰਜਾਬੀ ਖੂਨ ਹੀ ਹੈ ਨਹੀਂ। ਚਿਲਮਾਂ ਜਿਹੜੇ ਫੂਕਦੇ ਆ ਉਹਨਾਂ ਦੇ ਕਟਾਕਸ਼ ਕਰਦੀ ਕੀ ਆ, ਉਹਨੇ ਗੱਲ ਆਖੀ ਸੀ, ਉਹਨੇ ਆਖੀ ਸੀ ਅੰਬਰਵੇਲ ਨਹੀਂ ਸਿੱਟੀ ਦੀ ਬਲਿਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾਲ ਲਾਈਏ ਸੁਲਫੇ ਸੂਟੇ ਤੇ। ਜੇ ਉਹਦਾ ਪਰਮਾਤਮਾ ਕੀ ਆ, ਉਹਦੀ ਲਿਵ ਜਿਹੜੀ ਜੁੜਦੀ ਆ ਉਹ ਸਾਈਂ ਦੇ ਰਾਹੀਂ ਜੁੜਦੀ ਆ, ਤਾਂ ਜੁੜੀ ਜਾਣ ਦਿਓ, ਸਾਨੂੰ ਤਾਂ ਨਹੀਂ ਨਾ ਕਹਿ ਰਿਹਾ ਧੱਕੇ ਨਾਲ ਜੋੜ ਰਿਹਾ। ਮੈਂ ਤੁਹਾਨੂੰ ਅੱਜ ਨਾ 3900 ਸਿੱਖ ਦਿਖਾ ਦੂੰ ਜਿਨ੍ਹਾਂ ਦੇ ਪੱਗਾਂ ਬੰਨੀਆਂ ਤੇ ਜਾ ਕੇ ਮੱਥਾ ਟੇਕ ਨਿੱਕੂ ਵਰਗੇ ਜਾ ਕੇ ਯਾਰ ਕਿਹਦੇ ਲੱਤਾਂ 'ਚ ਬੈਠੀ ਜਾਂਦੇ ਆ। ਗੁਰਦਾਸ ਮਾਨ ਨੂੰ ਭੰਡਿਆ ਜਿਹੜੀ ਸਟੇਜ ਤੇ ਉਹਨੇ ਕੀ ਇੱਕ ਗੱਲ ਕਹੀ ਸੀ, ਤੇ ਸਾਡੇ ਸਟੇਜ ਤੇ ਜਿਹੜੇ ਗੰਦੇ ਐਕਸ਼ਨ ਕੀਤੇ ਜਾਂਦੇ ਆ ਨਾ ਬਾਈ ਉਂਗਲਾਂ ਦੇ ਨਾਲ, ਉਹ ਉਂਗਲਾਂ ਦੇ ਐਕਸ਼ਨ ਸਾਰੇ ਲੋਕ ਜਾਣਦੇ ਆ, ਮੈਂ ਉਹ ਕਰਨ ਤੋਂ ਵੀ ਮੈਂ ਗੁਰੇਜ਼ ਕਰੂੰਗਾ। ਉਹ ਐਕਸ਼ਨ ਕਰ ਕਰਕੇ ਲੋਕਾਂ ਦੇ ਮੂਹਰੇ ਕਰਕੇ ਲੋਕਾਂ ਨੂੰ ਚਿੜਾਇਆ ਜਾਂਦਾ। ਸਟੇਜ ਦੇ ਉੱਤੇ ਖੜਾ ਜਮਾ ਕੇ ਸਿੰਗਰ ਜਦੋਂ ਚਿੜ ਜਾਂਦਾ ਤਾਂ ਉਹ ਕੀ ਹੈ, ਮੈਂ ਕਹਿੰਦਾ ਵੀ ਦੇਖੋ ਗੁਰਦਾਸ ਮਾਨ ਦਾ ਰੁਤਬਾ ਹੀ ਐਡਾ ਵੱਡਾ ਸੀ, ਉਹਦੇ ਮੂੰਹੋਂ ਇਹ ਜਿਹੀ ਗੱਲ ਬਰਦਾਸ਼ਤ ਮਾ ਕੇ ਲੋਕਾਂ ਤੋਂ ਹੋਈ ਨਹੀਂ। ਮਾਂ ਬੋਲੀ ਦਾ ਸਭ ਤੋਂ ਵੱਡੇ ਸੇਵਾਦਾਰ ਨੂੰ ਮਾਂ ਬੋਲੀ ਦਾ ਗੱਦਾਰ ਕਹਿਣਾ, ਇਹ ਕਹਿੰਦਾ ਜਰਨੀ ਬਹੁਤ ਔਖੀ ਆ ਬਾਈ। ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਲੈਂਗੁਏਜ ਹੋਣੀ ਚਾਹੀਦੀ ਆ, ਪਰ ਉਹਨੇ ਇਹਦੀ ਮਾਂ ਨੂੰ ਮੈਂ ਕੀ ਆ ਭੰਡਿਆ ਨਹੀਂ ਸੀ ਕਿਤੇ ਵੀ। ਤੇ ਸਾਡੇ ਜਿਹੜੇ ਗਾਇਕ ਆਪਦੇ ਆਪ ਨੂੰ ਮੈਂ ਕਿ ਸੋ ਕਾਲ ਜਿਹੜੇ ਵਿਦਵਾਨ ਕਹਾਉਂਦੇ ਆ, ਉਹ ਕਮੈਂਟ ਵੀ ਅੰਗਰੇਜ਼ੀ 'ਚ ਕਰਨਗੇ, ਪੰਜਾਬੀ ਨੂੰ ਇੰਗਲਿਸ਼ ਟਾਈਪ ਲਿਖਣ ਦੀ ਕੋਸ਼ਿਸ਼ ਕਰਨਗੇ ਤੇ ਗੱਲ ਗਾਲ 'ਚ ਕਰਨਗੇ। ਸਾਡੇ ਮੋਰਚੇ 'ਚ ਵੀ ਆਇਆ, ਉੱਥੇ ਵੀ ਉਹਨੂੰ ਕੀ ਆ ਮੂਹਰੋਂ ਅਪਸ਼ਬਦ ਬੋਲੇ ਗਏ, ਉਹ ਬੰਦਾ ਚੁੱਪ ਕਰਕੇ ਕੀ ਆ ਪੀ ਗਿਆ, ਰੋ ਕੇ ਗਿਆ। ਅੱਜ ਵੀ ਕੀ ਆ ਉਹ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਜੇ ਸਾਰਿਆਂ ਨੇ ਮਾਫੀਨਾਮਾ ਸੁਣਿਆ ਉੱਥੇ ਵੀ ਰੋਂਦਾ। ਪਰ ਮੈਂ ਕਹਿਣਾ ਰੌਲਾ ਕੀ ਆ ਵੀ ਆਪਦੀ ਗੱਲ ਨੂੰ ਇੱਕ ਸੋਬਰ ਬੰਦੇ ਵਾਸਤੇ ਰੱਖਣਾ ਬਹੁਤ ਔਖਾ ਬਈ। ਇੱਥੇ ਚਾਚੇ ਬਘੇਲੇ ਵਰਗੇ ਕਾਮਯਾਬ ਨੇ ਜਿਹੜੇ ਮੂਹਰੋਂ ਕੀ ਆ ਗਾਲਾਂ ਗੰਦੀਆਂ ਕੱਢ ਕੇ ਨਾ ਬੰਦੇ ਨੂੰ ਚੁੱਪ ਕਰਾ ਦਿੰਦੇ ਆ। ਉਹਨੇ ਆਖਿਆ ਸੀ ਲੱਖ ਪਰਦੇਸੀ ਹੋਈ ਆਪਣਾ ਦੇਸ਼ ਨਹੀਂ ਭੰਡੀ ਦਾ, ਇਹ ਕਹਿਣ ਵਾਲਾ ਕੌਣ ਸੀ? ਗੁਰਦਾਸ ਮਾਨ ਸੀ। ਸਾਡੇ ਪੁੱਤ ਬਾਹਰ ਭੱਜ ਕੇ ਉੱਥੇ ਜਾ ਕੇ ਟਾਇਲਟਾਂ ਸਾਫ਼ ਕਰਦੇ ਆ, ਸਭ ਕੁਝ ਕੀ ਆ ਕਰਦੇ ਆ। ਕਿਉਂ ਕਰਦੇ? ਕਿਉਂਕਿ ਉੱਥੇ ਕੀ ਕਿਰਤ ਦੀ ਕਦਰ ਆ। ਸਾਡੇ ਹੋਰ ਕਿਸੇ ਗੱਲ ਕਰਕੇ ਸਾਡਾ ਮੁਲਕ ਮਰੇ, ਸਾਡਾ ਮੁਲਕ ਕੀ ਆ ਵੀ ਜਿਹੜੇ ਕਿਰਤ ਕਰਨ ਵਾਲਾ ਬੰਦਾ ਉਹਦੀ ਰਿਸਪੈਕਟ ਹੈ ਨਹੀਂ, ਪਰ ਉਹ ਰਿਸਪੈਕਟ ਕੀ ਆ ਵਧਾਉਣ ਖਾਤਰ ਉਹ ਬੰਦੇ ਨੇ ਬੂਟ ਪਾਲਸ਼ਾਂ ਗਾਣਾ ਵੀ ਗਾਇਆ। ਗੁਰੂ ਗੋਬਿੰਦ ਸਿੰਘ ਜੀ ਉਸ ਤੋਂ ਜਿਹੜਾ ਉਹਨੇ ਗਾਣਾ ਗਾਇਆ, ਉਹ ਕਹਿੰਦਾ ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ, ਲੋਕਾਂ ਦੇ ਜਵਾਨੀ ਯਾਦ ਹੋ ਗਈਆਂ ਕੁਰਬਾਨੀਆਂ। ਇਹ ਲਿਖਣ ਵਾਲਾ ਕੌਣ ਸੀ ਯਾਰ? ਗੁਰਦਾਸ ਮਾਨ ਸੀ। ਜਿੱਥੇ ਲੰਗਰ ਲੱਗਿਆ ਹੋਊ ਨਾ ਉੱਥੇ ਲੱਗਾ ਸਰਬੰਸਦਾਨੀ ਆ ਵੀ ਤੇਰਾ ਕੌਣ ਦੇਊਗਾ ਮੈਂ ਕਿ ਤੇਰਾ, ਠੀਕ ਹੈ ਨਾ, ਦੇਣਾ। ਠੀਕ ਹੈ, ਉਹੀ ਹੋਸ਼ੇ ਬੰਦੇ, ਛੋਟੀ ਸੋਚ ਵਾਲੇ ਬੰਦੇ ਆ। ਬਾਬੇ ਨਾਨਕ ਨੇ ਕਿਸੇ ਨੂੰ ਦਰਕਾਰਿਆ ਨਹੀਂ ਸੀ। ਗੁਰਦਾਸ ਮਾਨ ਜਿਨ੍ਹਾਂ ਦੇ ਦਿਲਾਂ 'ਚ ਵੱਸਦਾ ਅੱਜ ਵੀ ਵੱਸਦਾ, ਠੀਕ ਹੈ ਨਾ। ਨਵੇਂ ਸਿੰਗਰਾਂ ਨੂੰ ਲੱਖ ਲੋਕ ਸੁਣੀ ਜਾਣ, ਪਰ ਜਿਹੜਾ ਗੁਰਦਾਸ ਮਾਨ ਦੇ ਗਾਣਿਆਂ ਦਾ ਕੇਰਾਂ ਮੁਰੀਦ ਹੋ ਗਿਆ, ਨਸ਼ਾ ਨੇ ਉਹਦੇ ਗਾਣੇ, ਤੇ ਜਿਹੜਾ ਬੰਦਾ ਕੇਰਾਂ ਉਹਦੇ ਗਾਣੇ ਸੁਣਨ ਲੱਗ ਗਿਆ, ਮੈਂ ਕਹਿਣਾ ਉਹਨੂੰ ਸੁਣੇ ਬਿਨਾਂ ਨਹੀਂ ਰਹਿ ਸਕਦਾ। ਤੇ ਮੈਂ ਕਹਿਣਾ ਪੁਰਾਣੇ ਦੌਰ ਦਾ ਚਾਹੇ ਨਵੇਂ ਦੌਰ ਦਾ, ਅੱਜ ਵੀ ਸਭ ਤੋਂ ਵੱਧ ਵਿਆਹ 'ਚ ਗਾਣਾ, ਹਰੇਕ ਵਿਆਹ ਦੇ ਵਿੱਚ ਮਣ ਕੇ ਗਾਣਾ ਚੱਲਦਾ ਉਹਦਾ ਲਾ ਕੇ ਕੀ ਆ ਨੱਚਿਆ ਜਾਂਦਾ। ਨਵੀਂ ਜਨਰੇਸ਼ਨ ਵੀ ਨੱਚਦੀ ਆ, ਪੁਰਾਣੀ ਜਨਰੇਸ਼ਨ ਵੀ ਨੱਚਦੀ ਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ।
ਗੁਰਦਾਸ ਮਾਨ ਇੱਕ ਵਾਰੀ ਫਿਰ ਤੋਂ ਜਿਹੜੇ ਹੈਗੇ ਨੇ ਸੁਰਖੀਆਂ ਦੇ ਵਿੱਚ ਨੇ, ਇੱਕ ਵਾਰੀ ਫਿਰ ਤੋਂ ਸੁਰਖੀਆਂ ਬਟੋਰ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗੁਰਦਾਸ ਮਾਨ ਦੇ ਵੱਲੋਂ ਮੁਆਫੀ ਜਿਹੜੀ ਉਹ ਵੀ ਮੰਗੀ ਗਈ ਹੈ। ਜੇਕਰ ਮੈਂ ਇਸ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਵਿਦੇਸ਼ ਦੇ ਵਿੱਚ ਇੱਕ ਸ਼ੋਅ ਹੁੰਦਾ ਆ, ਜਿਸ ਸ਼ੋਅ ਦੇ ਦੌਰਾਨ ਜਿਹੜੀ ਹੈਗੀ ਆ ਇੱਕ ਇਨਸੀਡੈਂਟ ਹੁੰਦਾ ਆ, ਉਸ ਇਨਸੀਡੈਂਟ ਤੋਂ ਬਾਅਦ ਕਾਫੀ ਵਿਰੋਧ ਜਿਹੜਾ ਹੈਗਾ ਉਹ ਗੁਰਦਾਸ ਮਾਨ ਹੋਰਾਂ ਦਾ ਹੋਇਆ ਸੀ। ਹਾਲਾਂਕਿ ਵਿਵਾਦ ਇੱਕ interview ਤੋਂ ਭਖਦਾ ਆ, ਜਿੱਥੇ ਉਹ ਹਿੰਦੀ ਜਿਹੜੀ ਹੈਗੀ ਆ ਹਿੰਦੀ ਦੀ ਬੋਲੀ ਨੂੰ ਲੈ ਕੇ ਵੀ ਗੱਲਬਾਤ ਜਿਹੜੀ ਆ ਕਰਦੇ ਆ, ਤਾਂ ਉਸ ਤੋਂ ਬਾਅਦ ਵਿਵਾਦ ਭਖਦਾ ਹੈ। ਫਿਰ ਇੱਕ ਸ਼ੋਅ ਦੇ ਦੌਰਾਨ ਇਹ ਵਿਵਾਦ ਜਿਹੜਾ ਹੈਗਾ ਆ ਜ਼ਿਆਦਾ ਸੁਰਖੀਆਂ ਦੇ ਵਿੱਚ ਆ ਜਾਂਦਾ ਆ। ਪਰ ਹੁਣ ਜਿਹੜਾ ਹੈਗਾ ਗੁਰਦਾਸ ਮਾਨ ਦਾ ਅਮਰੀਕਾ ਦੇ ਵਿੱਚ ਸ਼ੋਅ ਸੀ, ਉਸ ਤੋਂ ਪਹਿਲਾਂ ਹੀ ਉਹਨਾਂ ਦੀ ਜਿਹੜਾ ਵਿਰੋਧਤਾ ਜਿਹੜੀ ਆ ਉਹ ਸ਼ੁਰੂ ਹੁੰਦੀ ਆ। ਤਾਂ ਪਿਛਲੇ ਦਿਨੀ ਇੱਕ interview ਗੁਰਦਾਸ ਮਾਨ ਦੇ ਵੱਲੋਂ ਦਿੱਤੀ ਜਾਂਦੀ, ਜਿਸ ਦੇ ਵਿੱਚ ਉਹ ਭਾਵੁਕ ਹੁੰਦੇ ਨੇ, ਰੋਂਦੇ ਦਿਖਾਈ ਦਿੰਦੇ ਨੇ ਤੇ ਨਾਲ ਹੀ ਨਾਲ ਮੁਆਫੀ ਵੀ ਜਿਹੜੀ ਹੈਗੀ ਆ ਉਹ ਮੰਗਦੇ ਨੇ। ਇਸ ਬਾਬਤ ਅੱਜ ਗੱਲਬਾਤ ਕਰਾਂਗੇ, ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਰੁਪਿੰਦਰ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਰੁਪਿੰਦਰ ਬਾਈ, ਸਵਾਗਤ RMB television ਤੇ।
RMB television ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਕਿਵੇਂ ਦੇਖਦੇ ਹੋ ਜਿਹੜਾ ਇਨਸੀਡੈਂਟ ਹੁੰਦਾ ਆ, ਘਟਨਾ ਘਟਦੀ ਆ, ਸ਼ਾਇਦ ਸਾਲ 2 ਸਾਲ ਹੋ ਚੱਲੇ ਨੇ ਉਸ ਚੀਜ਼ ਨੂੰ, ਇੱਕ interview ਤੋਂ ਬਾਅਦ ਇੱਕ ਸ਼ੋਅ ਦੇ ਵਿੱਚ ਜੋ ਚੀਜ਼ ਹੋਣੀ, ਉਸ ਤੋਂ ਬਾਅਦ ਜਿਹੜੇ ਸ਼ਬਦ ਗੁਰਦਾਸ ਮਾਨ ਦੇ ਵੱਲੋਂ ਵਰਤੇ ਜਾਣੇ, ਫਿਰ ਉਸ ਤੋਂ ਬਾਅਦ ਜਿਸ ਤਰ੍ਹਾਂ ਜਿਸ ਕਦਰ ਵਿਰੋਧਤਾ ਹੋਈ ਦੇਸ਼ ਭਰ ਦੇ ਵਿੱਚ ਜਾਂ ਵਿਦੇਸ਼ਾਂ ਦੀ ਗੱਲ ਕਰੀਏ, ਉਹ ਦੱਸਣ ਦੀ ਜ਼ਰੂਰਤ ਨਹੀਂ। ਹੁਣ ਦੀ ਗੱਲ ਕਰਾਂ ਤਾਂ ਹੁਣ ਅਮਰੀਕਾ ਦੇ ਵਿੱਚ ਸ਼ੋਅ ਸੀ, ਪਰ ਸ਼ੋਅ ਤੋਂ ਪਹਿਲਾਂ ਹੀ ਇਸ ਤਰ੍ਹਾਂ ਦੇ ਫਿਰ ਵਿਰੋਧਤਾ ਜਿਹੜੀ ਸ਼ੁਰੂ ਹੋ ਗਈ ਤੇ ਅਖੀਰ ਇੱਕ ਵਾਰੀ ਫਿਰ ਮੁਆਫੀ ਜਿਹੜੀ ਹੈ ਗੁਰਦਾਸ ਮਾਨ ਨੂੰ ਮੰਗਣੀ ਪਈ ਆ, ਰੋਂਦੇ ਵੀ ਜਿਹੜਾ ਉਸ ਦੇ ਵਿੱਚ ਦਿਖਾਈ ਦਿੰਦੇ ਨੇ।
ਸਭ ਤੋਂ ਪਹਿਲਾਂ ਤਾਂ ਬਈ ਜਦ ਤੁਸੀਂ ਗੱਲ ਕੀਤੀ ਹੈ ਕਿ ਗੁਰਦਾਸ ਮਾਨ ਫੇਰ ਚਰਚਾ 'ਚ ਆ, ਮੈਂ ਚਰਚਾ ਨਹੀਂ, ਗੁਰਦਾਸ ਮਾਨ ਦਿਲਾਂ 'ਚ ਆ ਲੋਕਾਂ ਦੇ, ਤੇ ਦਿਲ ਦੀ ਸਭ ਤੋਂ ਵੱਡੀ ਗੱਲ ਆ। ਤੇ ਜਿਹੜੀ ਘਟਨਾ ਸਾਰੀ ਵਾਪਰੀ ਆ ਇਨਸੀਡੈਂਟ ਦੇ ਰਿਲੇਟਡ, ਮੈਂ ਸਾਰੇ ਦਰਸ਼ਕਾਂ ਨੂੰ ਇੱਕੋ ਹੀ ਗੱਲ ਪੁੱਛਦਾ ਵੀ ਤੁਹਾਡੇ ਚੋਂ ਇੱਕ ਵੀ ਬੰਦਾ ਕੋਈ ਬਾਂਹ ਖੜੀ ਕਰਕੇ ਕਹਿ ਰਿਹਾ ਜਿਹਨੇ ਕਦੇ ਜ਼ਿੰਦਗੀ 'ਚ ਗਾਲ ਨਹੀਂ ਦਿੱਤੀ? ਤੇ ਮੈਂ ਕਹਿਣਾ ਵੀ ਹਰ ਰੋਜ਼ ਨਹੀਂ ਗਾਲ ਦਿੱਤੀ। ਤੇ ਮੈਂ ਕਹਿਣਾ ਵੀ ਮੈਂ ਆਪਣੇ ਤੇ ਜਲਾ ਕੇ ਦੇਖੀਏ ਤਾਂ ਮੈਂ ਦਿਨ ਦੇ ਵਿੱਚ ਬਾਈ ਜੀ 2-4 ਵਾਰ ਮੂੰਹ ਦੇ ਵਿੱਚੋਂ ਗਾਲ ਨਿਕਲੀ ਜਾਂਦੀ ਹੈ, ਕਿਉਂਕਿ ਪੰਜਾਬ ਦਾ ਕਲਚਰ ਆ। ਤੇ ਸਾਡਾ ਕਲਚਰਲ ਜਿਹੜਾ ਗਾਇਕ ਸੀ, ਉਹ ਬੰਦੇ ਦੀ ਮੈਂ ਕਿ ਸਾਰੀ ਜਿਹੜੀ ਸ਼ੋਭਾ ਸੀ, ਜਿਹੜੇ ਬੰਦੇ ਨੂੰ ਬਾਬਾ ਬੋਹੜ ਵੀ ਕਿਹਾ, ਲੱਖ ਸਰਨਾਮੇ ਦਿੱਤੇ ਆ, ਉਹ ਬੰਦੇ ਦੀ ਜਿਹੜੀ ਮਿੱਟੀ ਪਲੀਤ ਕਰਨ ਵਾਲੇ ਨਾ ਫੇਸਬੁੱਕੀਏ, ਉਹੀ ਮੈਂ ਕਿ 5-4 ਹਜ਼ਾਰ ਬੰਦਾ ਸੀ ਜਿਹੜਾ ਬੰਦਾ ਹਰ ਰੋਜ਼ ਕੀ ਹੈ ਮੈਂ ਕਹਿਣਾ ਫੇਸਬੁੱਕ ਤੇ ਹੀ ਗਾਲਾਂ ਦਿੰਦਾ, ਤੇ ਗਾਲਾਂ ਵੀ ਗਿਰੇ ਮਿਆਰ ਦੀਆਂ ਦਿੰਦਾ, ਮਾਂ ਭੈਣ ਧੀ ਕਿਸੇ ਦੀ ਬਖਸ਼ਦੇ ਕੋਈ ਨਹੀਂ। ਤੇ ਉਹ ਬੰਦਾ ਕੀ ਹੈ, ਕਿਹਦੇ ਕਰਕੇ ਹੋਇਆ? ਸਭ ਤੋਂ ਪਹਿਲਾਂ ਤਾਂ ਮਾਂ ਬੋਲੀ ਤੇ ਜਿੱਥੇ ਚਰਚਾ ਗੱਲ ਕਰਦੇ ਆ, ਅੱਜ ਮੈਂ ਕਹਿਣਾ ਹਰੇਕ ਬੰਦਾ ਆਪਦੇ ਜਵਾਕ ਨੂੰ ਆਇਲਸ ਕਰਾ ਕੇ ਬਾਹਰ ਦਵਲਣ ਨੂੰ ਫਿਰਦਾ ਵੀ ਮੇਰਾ ਪੁੱਤ ਬਾਹਰ ਨਿਕਲ ਜੇ, ਤੇ ਸਬੂਤ ਦਿੰਦਾ ਕਿ ਮੇਰੇ ਪੁੱਤ ਨੂੰ ਅੰਗਰੇਜ਼ੀ ਆਉਂਦੀ ਆ, ਸਾਬਤ ਕਰਨ ਦੀ ਕੋਸ਼ਿਸ਼ ਕਰਦਾ। ਤੇ ਜੇ ਉਹਨੇ ਗੱਲ ਕਰਤੀ ਕਹਿੰਦਾ ਵੀ ਇੱਕ ਲੈਂਗੁਏਜ ਦੇ ਵਿੱਚ ਜਿਹਦੇ ਸਮਝ ਆ ਜੇ ਉਹ ਗੱਲ ਹੋਣੀ ਚਾਹੀਦੀ ਆ। ਤੇ ਮੈਂ ਕਹਿਣਾ ਵੀ ਮਾਸੀ ਕਹਿੰਦੇ ਰਹੇ ਹਾਂ ਅਸੀਂ ਭਾਸ਼ਾ ਨੂੰ, ਤੇ ਸਾਡੇ ਕਹਿਣ ਨਾਲ ਕੋਈ ਭਾਸ਼ਾ ਵੱਡੀ ਛੋਟੀ ਹੁੰਦੀ ਨਹੀਂ। ਉਸ ਭਾਸ਼ਾ ਨੂੰ ਮੈਂ ਕਹਿਣਾ ਅੱਜ ਇਹ ਇੰਟਰਨੈਸ਼ਨਲ ਲੈਵਲ ਤੇ ਪਹੁੰਚਾਇਆ ਗਿਆ, ਸਭ ਤੋਂ ਵੱਡਾ ਨਾਂ ਜੇ ਹੈਗਾ ਗੁਰਦਾਸ ਮਾਨ ਦਾ। ਜਿੰਨੀ ਮਾਂ ਬੋਲੀ ਦੀ ਸੇਵਾ ਉਸੇ ਬੰਦੇ ਨੇ ਮੈਂ ਕਿ ਕੀ ਆ ਮਾਂ ਬੋਲੀ ਦੀ ਸੇਵਾ ਦੇ ਵਿੱਚ ਕੀ ਆ ਅਲੰਕਾਰ ਜਿਹੜੇ ਲਿਖੇ ਸੀਗੇ, ਠੀਕ ਹੈ ਨਾ, ਅਸੀਂ ਸਾਰੇ ਉਹਨੂੰ ਜਾਣਦੇ ਆ ਮਾਤ ਭਾਸ਼ਾ ਵਾਸਤੇ ਜਿਹੜਾ ਉਹਨੇ ਗਾਣਾ ਲਿਖਿਆ, ਠੀਕ ਹੈ ਨਾ, ਮੇਰਾ ਯਾਰ ਪੰਜਾਬੀ ਹੈ, ਮੇਰਾ ਪਿਆਰ ਪੰਜਾਬੀ ਹੈ। ਉਹਨੇ ਕੀ ਆ ਮੇਰੇ ਮੈਂ ਕਿ ਦੇਸ਼ ਮੇਰਾ ਜਿਹੜਾ ਉਹਨੇ ਪਹਿਲਾਂ ਇੱਕ ਗਾਣਾ ਪਿੱਛੇ ਜੇ ਇੱਕ ਮੂਵੀ ਦੇ ਵਿੱਚ ਆਈ, ਪੁਰਾਣੀ ਮੂਵੀ ਆ ਉਹਦੀ, ਮੇਰਾ ਦੇਸ਼ ਮੇਰੇ ਦਿਲਦਾਰਾਂ ਦਾ, ਜਿਹਦੇ ਵਿੱਚ ਪੰਜਾਬ ਦੇ ਰੁਤਬੇ ਨੂੰ ਉਹਨੇ ਬਿਆਨ ਕੀਤਾ ਸੀ।
ਮੈਂ ਇਕੱਲੀ ਇੱਕ ਗੱਲ ਨਹੀਂ ਕਰਦਾ, ਜਿਹੜੀਆਂ ਗਾਲਾਂ ਦੇ ਕਰਕੇ ਉਹਨੂੰ ਲੈਟ ਡਾਊਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਨਾ, ਮੈਂ ਤਾਂ ਹੀ ਕਹਿਣਾ ਵੀ ਤੁਹਾਡੇ ਚੋਂ ਕਿਹੜਾ ਬੰਦਾ ਯਾਰ ਜਿਹਨੇ ਉਹ ਗਾਲ ਨਹੀਂ ਦਿੱਤੀ, ਉਹੀ ਗਾਲ ਜਿਹੜੀ ਕਿ ਉਹਨੇ ਗਾਲ ਦਿੱਤੀ ਸੀ। ਦੂਜੀ ਗੱਲ ਉਹ ਕੀ ਆ, ਕਿਹੜਾ ਤੁਹਾਡੇ ਚੋਂ ਬੰਦਾ ਜਿਹੜਾ ਬੰਦਾ ਕੀ ਆ ਧੀ ਭੈਣ ਦੀ ਜਾਂ ਮਾਂ ਦੀ ਗਾਲ ਸੁਣ ਕੇ ਚੁੱਪ ਕਰ ਜੂ, ਫਿਰ ਉਹ 'ਚ ਖੂਨ ਹੀ ਪਈ ਜੀ। ਮੈਂ ਕਹਿਣਾ ਵੀ ਪੰਜਾਬੀ ਖੂਨ ਹੀ ਹੈ ਨਹੀਂ। ਤੇ ਉਹਨੇ ਕੀ ਆ ਪਿਛਲੇ ਗਾਣੇ 'ਚ ਜਿਹੜਾ ਮੈਂ ਕਿ ਪੰਜਾਬੀ ਦੋਸਤੋ ਜਿਹੜੀ ਉਹਨੇ ਆਪਦਾ ਸਾਰਾ ਬਿਆਨ ਕੀਤਾ ਸੀ, ਉਹਦੇ ਵਿੱਚ ਉਹਨੇ ਕੀ ਆ ਸਾਰਾ ਉਹ ਚੀਜ਼ ਮੈਂ ਕਿ ਦਰਸਾਉਣ ਦੀ ਕੋਸ਼ਿਸ਼ ਕੀਤੀ ਸੀ।
ਬਿਲਕੁਲ ਬਿਆਨ ਕੀਤਾ।
ਇੱਕ ਪ੍ਰੋਫੈਸਰ ਰੈਂਕ ਦਾ ਬੰਦਾ ਜਦੋਂ ਬਾਜ਼ਾਰ 'ਚ ਖੜਦਾ ਤੇ ਜਦੋਂ ਮੂਹਰੋਂ ਕੀ ਆ ਇੱਕ ਗੁੰਡਾ ਅਨਸਰ ਕੀ ਆ ਉਹਨੂੰ ਗਾਲ ਦੇਣ ਦੀ ਕੋਸ਼ਿਸ਼ ਕਰਦਾ ਤੇ ਉਹਦੇ ਮੂੰਹੋਂ ਵੀ ਭੈਣ ਦੀ ਗਾਲ ਨਿਕਲਦੀ ਆ, ਉਹਦਾ ਭੈਣ ਦੀ ਕੱਢਦੀ ਆ। ਮੈਂ ਕਹਿਣਾ ਮੇਰੇ ਵਰਗਾ ਵੀ ਮਾਂ ਭੈਣ ਕੀ ਸੜਕਾਂ ਤੇ ਤੁਰਿਆ ਜਾਂਦਾ, ਮਾੜਾ ਜਿਹਾ ਕੋਈ ਕੱਟ ਮਾਰ ਕੇ ਲੰਘ ਜੇ ਨਾ, ਆਪਾਂ ਮਾਂ ਭੈਣ ਦੀ ਗਾਲ ਆਪਾਂ ਕੱਢ ਦਿੰਦੇ ਆ।
ਬਿਲਕੁਲ।
ਮੈਨੂੰ ਰੂਟੀਨ ਦੇ ਵਿੱਚ ਮੈਨੂੰ ਆਦਤ ਆ ਬਈ ਕਿ ਮੈਨੂੰ ਗਾਲ ਨਿਕਲਦੀ ਆ ਤੇ ਨਿਕਲਦੀ ਵੀ ਮਾਂ ਭੈਣ ਦੀ ਗਾਲ ਆ, ਜਿਹੜੀ ਕਿ ਬਹੁਤ ਮੈਂ ਕਿ ਮੈਂ ਆਪਦੇ ਆਪ ਨੂੰ ਚ ਕੀ ਆ ਘਟੀਆ ਮੰਨਦਾ। ਤੇ ਮੇਰੀ ਨਾਲ ਬੈਠੀ ਮੇਰੀ ਘਰ ਵਾਲੀ ਆ, ਮੇਰੀ ਬੇਟੀ ਆ, ਮੈਨੂੰ ਟੋਕਦੇ ਆ, ਮੇਰਾ ਬੇਟਾ ਵੀ ਟੋਕਦਾ। ਤਾਂ ਮੈਂ ਕਹਿਣਾ ਵੀ ਉਹ ਸਾਡੇ ਕੀ ਆ ਕਿਤੇ ਨਾ ਕਿਤੇ ਅਸੀਂ ਕਲਚਰ ਦੇ ਵਿੱਚੋਂ ਗ੍ਰੈਬ ਕੀਤੀਆਂ ਸੀ, ਸਿੱਖਿਆ ਦੇ ਕਲਚਰ ਚੋਂ ਸਿੱਖ ਗਏ ਆ। ਇਸੇ ਕਰਕੇ ਮੈਂ ਕਹਿਣਾ ਦੂਜੀ ਗੱਲ ਇਹ ਆ, ਮੈਂ ਕਹਿਣਾ ਵੀ ਗਾਲ ਲੈ ਕੇ ਜੇ ਚੁੱਪ ਕਰ ਜਾਂਦਾ ਫਿਰ ਕੀ ਆ ਉਹ ਸਾਡਾ ਨਾਇਕ ਹੋ ਸਕਦਾ ਸੀ। ਗਾਲ ਲੈ ਕੇ, ਮਾਂ ਦੀ ਭੈਣ ਦੀ ਗਾਲ ਲੈ ਕੇ, ਉਹੀ ਗੱਲ ਆ ਬਈ ਦੋਨੇ ਪਾਸੇ ਦੰਦੇ ਆ ਜਹਾਨ ਦੇ। ਉਸੇ ਦੰਦੇ ਨੂੰ ਬਿਆਨ ਕਰਦਾ ਨਾ ਇੱਕ ਮੈਂ ਕਹਿਣਾ ਕੁੜੀਆਂ ਦੀ ਉਸਤਤ 'ਚ ਗੁਰਦਾਸ ਮਾਨ ਨੇ ਗਾਣਾ ਲਿਖਿਆ ਤੇ ਉਹਨੇ ਇੱਕ ਹਿੰਦੂ ਸਮਾਜ ਦੇ ਨਾਲ ਹੀ ਮੱਥਾ ਲਾ ਲਿਆ ਸੀ। ਜਿਹੜਾ ਕੁੜੀਏ ਕਿਸਮਤ ਪੁੜੀਏ ਗਾਣਾ ਗਾਇਆ ਨਾ, ਉਹਦੇ ਵਿੱਚ ਉਹਨੇ ਸ਼ਰੇਆਮ ਇੱਕ ਗੱਲ ਕਹੀ, ਇੱਕ ਧੋਬੀ ਲਈ ਸੀਤਾ ਮਾਂ ਨੂੰ ਰਾਮ ਵਿਸਾਰ ਗਏ।
ਤੈਨੂੰ ਇੰਨਾ ਪਿਆਰ ਮੈਂ।
ਰਾਮ ਤੇ ਕਟਾਕਸ਼ ਕੀਤਾ ਸੀ, ਬੜੀ ਵੱਡੀ ਗੱਲ ਆ, ਕੋਈ ਬੋਲ ਕੇ ਦਿਖਾਵੇ। ਧਰਮ ਦੇ ਨਾਲ ਸਿੱਧੀ ਮਾਰ ਕੇ ਟੱਕਰ ਲਾਈ। ਉਸੇ ਵਿੱਚ ਹੀ ਨਾ ਉਹਨੇ ਇੱਕ ਸਾਹਿਬਾਂ ਦੇ ਬਾਰੇ ਮੈਂ ਕੇ ਇੱਕ ਗੱਲ ਕਰਦਾ ਵੀ ਚਾਰ ਭਰਾ ਇੱਕ ਮਿਰਜ਼ਾ, ਬਾਕੀ ਕਿੱਸਾਕਾਰਾਂ ਨੇ, ਕੱਲੀ ਸਾਹਿਬਾ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ। ਕਵੀਆਂ ਦੀ ਇਸ ਗਲਤੀ ਨੂੰ ਮੈਂ ਕਿਵੇਂ ਸੁਧਾਰ ਦਿਆਂ। ਹੁਣ ਮਕਸਦ ਕੀ ਆ, ਮੈਂ ਕਹਿਣਾ ਵੀ ਅਸੀਂ ਇੱਕ ਕਿੱਸਾ ਸੁਣ ਲਿਆ ਜਿਹਦੇ ਵਿੱਚ ਅਸੀਂ ਸਾਹਿਬਾਂ ਨੂੰ ਮਾੜਾ ਕਿਹਾ, ਅੱਗੇ ਜੀ ਉਹਨੇ ਮੈਂ ਕੇ ਧੋਖਾ ਦਿੱਤਾ, ਪਰ ਕੀ ਉਹ ਆਦੇ ਭਰਾ ਮਰਵਾ ਦਿੰਦੀ ਯਾਰ, ਫਿਰ ਭਰਾ ਮਰਵਾ ਕੇ ਕੀ ਉਹ ਫਿਰ ਸਹੀ ਹੋ ਜਾਂਦੀ। ਮੈਂ ਉਹੀ ਗੱਲ ਕਰਾਂ, ਦੋਨਾਂ ਪਾਸੇ ਦੰਦੇ ਨੂੰ, ਉਹ ਦੰਦਿਆਂ ਨੂੰ ਬਿਆਨ ਕਰਦੀ ਇਹਨੇ ਮੈਂ ਗੱਲ ਲਿਖੀ। ਇਸੇ ਕਰਕੇ ਉਹ ਆਪ ਹੀ ਮੈਂ ਕਿ ਆਪਦੇ ਗਾਣਿਆਂ 'ਚ ਲਗਭਗ ਹਰ ਵਿਸ਼ੇ ਤੇ ਬਾਈ ਗੁਰਦਾਸ ਮਾਨ ਨੇ ਗਾਣਾ ਗਾਇਆ। ਤੇ ਇਸੇ ਵਿਸ਼ੇ ਤੇ ਮੈਂ ਕਿ ਬੇਕਦਰਾਂ ਨੇ ਕਦਰ ਕਿਸੇ ਦੀ ਪਾਈ, ਉਹ ਹਾਂ ਉਹ ਵੀ ਮੈਂ ਕਿ ਉਹਨੇ ਲਿਖਿਆ, ਠੀਕ ਹੈ ਨਾ, ਵੀ ਬੇਕਦਰਾਂ ਵਿੱਚ ਜਿਹੜੀ ਕਦਰ ਪਵਾਉਣ ਦਾ ਕੋਈ ਫਾਇਦਾ ਵੀ ਨਹੀਂ ਹੁੰਦਾ।
ਬੇਕਦਰ ਕਦਰ ਗਵਾ ਲੇਗਾ ਬੇਕਦਰ। ਹਾਂ।
ਬੇਕਦਰੇ ਲੋਕ 5-4 ਹਜ਼ਾਰ ਬੰਦਾ ਸੀ ਉਹ ਫੇਸਬੁੱਕ ਤੇ ਬਾਈ ਅੱਜ ਮੈਂ ਕਹਿਣਾ ਉਹ ਇਕੱਲੇ ਗੁਰਦਾਸ ਮਾਨ ਨੂੰ ਨਹੀਂ, ਜਿਹੜਾ ਵੀ ਪੰਜਾਬ ਦਾ ਹਿਤੈਸ਼ੀ ਬੰਦਾ ਕੋਈ ਗੱਲ ਕਰਦਾ ਉਹਨੂੰ ਜਿਵੇਂ ਕਾਮਰੇਡ ਕਹਿ ਕੇ ਜਾਂ ਉਹਨੂੰ ਮੈਂ ਕਿਹਾ ਕੀ ਕੋਈ ਹੋਰ ਅਲੰਕਾਰ ਵਰਤ ਕੇ ਉਹਨੂੰ ਜਿਹੜਾ ਭੰਡਣ ਦੀ ਕੋਸ਼ਿਸ਼ ਕਰਦੇ, ਜਿਹੜੇ ਬੰਦੇ ਗਾਲ ਤੇ ਬੜੀ ਛੇਤੀ ਉਤਰਦੇ ਆ ਉਹੀ ਬੰਦੇ ਉਹਦੀ ਗਾਲ ਤੇ ਉਹਨੂੰ ਬੰਦੇ ਨੂੰ ਮੈਂ ਕਿਹਾ ਕੀ ਆ ਖਤਮ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਪਹਿਲਾਂ ਵੀ ਉਹਦੇ ਹੱਕ ਦੇ ਵਿੱਚ ਕੀ ਆ ਗੱਲ ਕੀਤੀ ਸੀ, ਮੈਂ ਕਿਹਾ ਵੀ ਜਿਹੜੇ ਆਪਦੇ ਆਪ ਨੂੰ ਵਿਦਵਾਨ ਕਹਾਉਂਦੇ ਆ, ਮਾਂ ਬੋਲੀ ਦੇ ਕਹਾਉਂਦੇ ਆ, ਮੈਂ ਕਹਿਣਾ ਤੁਸੀਂ ਪਿਛਲਾ ਬਾਈ ਜੀ ਸਾਡਾ ਕਲਚਰ ਹੀ ਚੱਕ ਲਓ। ਬੜੇ ਬੰਦੇ ਕੀ ਆ ਉਹਨੂੰ ਭੰਡਦੇ ਕੱਲੀ ਇੱਕ ਗੱਲ ਨਹੀਂ, ਉਹਨੂੰ ਮੈਂ ਕੇ ਕਹਿੰਦੇ ਜੀ ਇਹ ਮੁਰਾਦ ਸ਼ਾਹ ਦੇ ਪੀਰ ਦੇ ਮੈਂ ਕੇ ਉੱਥੇ ਜਾ ਕੇ ਉਹ ਕਰਦਾ, ਸਾਈਂ ਦੀ ਗੱਲ ਕਰਦਾ।
ਬਿਲਕੁਲ ਸਾਈਂ ਦੀ ਗੱਲ ਕਰ।
ਮੈਂ ਕਹਿਣਾ ਜੀ ਸਾਈਂ ਸੁਲਫੇ ਸੂਟੇ ਲਾਉਂਦਾ। ਪਰ ਗੁਰਦਾਸ ਮਾਨ ਨੇ ਜਿਹੜੀ ਗੱਲ ਕੀਤੀ ਸੀ ਨਾ, ਗੁਰਦਾਸ ਮਾਨ ਦਾ ਇੱਕ ਬੜਾ ਮੈਂ ਕਿ ਪਿਆਰਾ ਗਾਣਾ ਬਈ, ਉਹਦੇ ਵਿੱਚ ਗੁਰਦਾਸ ਮਾਨ ਪਹਿਲੀ ਗੱਲ ਤਾਂ ਸਿਹਤ ਬਾਰੇ ਕੀ ਉਹਨੇ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਗਾਣਾ ਵੀ ਗਾਇਆ।
ਪਹਿਲਾਂ ਸਿਹਤ ਜ਼ਰੂਰੀ।
ਉਹ 'ਚ ਸਿਹਤ ਦੇ ਮਾਰ ਕੇ ਉਹਨੇ ਦੱਸਿਆ ਵੀ ਫਾਇਦਾ ਕੀ ਆ। ਉਸ ਤੋਂ ਬਾਅਦ ਉਹਨੇ ਕੀ ਆ, ਇੱਕ ਬੜਾ ਵਧੀਆ ਜਿਹੜਾ ਗਾਣਾ ਸੀ, ਉਹਦੇ ਵਿੱਚ ਉਹ ਮੁਰਾਦ ਸ਼ਾਹ, ਮੈਂ ਕਹਿੰਦਾ ਵੀ ਚਿਲਮਾਂ ਜਿਹੜੇ ਫੂਕਦੇ ਆ ਉਹਨਾਂ ਦੇ ਕਟਾਕਸ਼ ਕਰਦੀ ਕੀ ਆ ਉਹਨੇ ਗੱਲ ਆਖੀ ਸੀ। ਉਹਨੇ ਆਖੀ ਸੀ ਅੰਬਰਬੇਲ ਨਹੀਂ ਸਿੱਟੀ ਦੀ ਬਲਿਹਾਰੇ ਬੂਟੇ ਤੇ, ਪੁੱਤ ਕਿਸੇ ਦਾ ਨਸ਼ੇ ਨਾ ਲਾਈਏ ਸੁਲਫੇ ਸੂਟੇ ਤੇ, ਦੁੱਧ ਉਬਲਦੇ ਪੁੱਤ ਵਿਗੜਦੇ ਦੇਰ ਨਾਲ ਆਉਂਦੇ ਨੇ, ਤੇ ਦੁੱਧ ਪੁੱਤ ਗੁਰਦਾਸਿਆਂ ਨਿਗਰਾਨੀ ਚਾਹੁੰਦੇ ਨੇ।
ਪੁੱਤ ਕਿਸੇ ਦਾ।
ਯਾਰ ਉਹ ਬੰਦੇ ਨੇ ਪੇਰੈਂਟਿੰਗ ਤੇ ਵੀ ਗੱਲ ਕੀਤੀ, ਹਰ ਵਿਸ਼ੇ ਤੇ ਮੈਂ ਕਹਿੰਦਾ ਉਹਨੇ ਗੱਲ ਕੀਤੀ। ਸੁਲਫੇ ਸੂਟੇ ਤੇ ਵੀ ਕੀ ਆ ਕਟਾਕਸ਼ ਕੀਤਾ ਉਹ ਬੰਦੇ ਨੇ। ਉਹ ਬੰਦੇ ਨੇ ਕਦੇ ਲੋਕਾਂ ਨੂੰ ਮੋਟੀਵੇਟ ਨਹੀਂ ਕੀਤਾ ਗਲਤ ਪਾਸੇ ਜਾਣ ਲਈ। ਬੰਦੇ ਦੀ ਸ਼ਰਤ ਆ ਜਿੱਥੇ ਬਾਈ ਜੀ ਮੈਂ ਕਹਿੰਦਾ ਵੀ ਬੰਦੇ ਨੂੰ ਨਾ ਧੰਨੇ ਭਗਤ ਨੇ ਪੱਥਰ ਚੋਂ ਰੱਬ ਪਾਇਆ, ਠੀਕ ਹੈ ਨਾ। ਉਹਦਾ ਕੀ ਆ ਧੰਨੇ ਭਗਤ ਵਰਗਿਆਂ ਦੀ ਗੱਲਾਂ ਅਸੀਂ ਕਰਦੇ ਆ, ਗੁਰਬਾਣੀ ਦੇ ਮੈਂ ਕਿ ਵਿਆਖਿਆ ਕਰਨ ਵੇਲੇ ਧੰਨੇ ਭਗਤ ਦੀ ਐਗਜ਼ਾਮਪਲ ਦੇ ਛੱਡਦੇ ਆ ਸਾਡੇ ਵਿਦਵਾਨ ਬੰਦੇ ਆ। ਤੇ ਮੈਂ ਕਹਿੰਦਾ ਜਿੱਥੇ ਬੰਦੇ ਦਾ ਮਨ ਖੜਦਾ ਬਾਈ, ਜਿੱਥੋਂ ਬੰਦੇ ਨੂੰ ਕੁਝ ਮਾ ਕੇ ਮਿਲਦਾ ਤਾਂ ਬੰਦਾ ਉਹਦੇ ਨਾਲ ਜੁੜ ਜਾਂਦਾ। ਉਹਨੇ ਤੁਹਾਨੂੰ ਧੱਕੇ ਨਾਲ ਕਦੇ ਤੁਹਾਨੂੰ ਮਾ ਕੇ ਨਹੀਂ ਕਿਹਾ। ਸਭ ਤੋਂ ਵੱਡੀ ਸਾਡੀ ਗੁਰੂ ਦੀ ਉਸਤਤ ਦੇ ਵਿੱਚ ਮੈਂ ਕਹਿੰਦਾ ਬਈ ਬੜੇ ਲੋਕਾਂ ਦੇ ਦਿਮਾਗ 'ਚ ਵੀ ਨਹੀਂ ਹੋਣਾ। ਮੈਂ ਕਿਹਾ ਗੁਰੂ ਗੋਬਿੰਦ ਸਿੰਘ ਦੀ ਉਸਤਤ ਜਿਹੜਾ ਉਹਨੇ ਗਾਣਾ ਗਾਇਆ, ਉਹ ਕਹਿੰਦਾ ਚਾਰ ਪੁੱਤ ਵਾਰੇ, ਪੰਜਵੀਂ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਆਪ ਵਾਰਿਆ, ਲੋਕਾਂ ਦੇ ਜਵਾਨੀ ਯਾਦ ਹੋ ਗਈਆਂ ਕੁਰਬਾਨੀਆਂ। ਇਹ ਲਿਖਣ ਵਾਲਾ ਕੌਣ ਸੀ ਯਾਰ? ਗੁਰਦਾਸ ਮਾਨ ਸੀ, ਠੀਕ ਹੈ ਨਾ। ਵੀ ਸਰਬੰਸਦਾਨੀਆਂ ਵੀ ਤੇਰਾ ਕੌਣ ਦੇਊਗਾ ਤੇਰਾ।
ਦੇਣਾ ਕੌਣ ਦੇਊਗਾ ਤੇਰਾ।
ਹੁਣ ਇਹਨਾਂ ਚੀਜ਼ਾਂ ਦਾ ਯਾਰ ਜਿਹੜਾ ਲੇਖਕ ਆ, ਜਿਹੜੇ ਬੰਦੇ ਨੇ ਇੰਨੀ ਸੇਵਾ ਕਰਤੀ, ਉਹ ਬੰਦੇ ਨੂੰ ਇੱਕ ਇੰਨੀ ਕੁ ਗੱਲ ਪਿੱਛੇ ਅੱਗੇ ਜੀ ਅੱਛਾ ਉਹਦੀ ਗੱਲ ਪੂਰੀ ਕਿਸੇ ਨੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਬੰਦੇ ਨੇ ਜਿਹੜੀ ਗੱਲ ਕੀਤੀ ਸੀ, ਮੈਂ ਕਹਿਣਾ ਵੀ ਉਹ ਬੰਦੇ ਨੇ ਪੰਜਾਬੀ ਮਾਂ ਬੋਲੀ ਦੀ ਉਸਤਤ 'ਚ ਜੋ ਲਿਖ ਗਿਆ ਉਹ ਕੋਈ ਲਿਖ ਨਹੀਂ ਸਕਦਾ। ਜਿਹੜਾ ਉਹਨੇ ਮੈਂ ਕਿ ਹਰ ਮੁੱਦੇ ਦੇ ਉੱਤੇ ਟਕਰਾਅ ਦੇ ਵਿੱਚ ਵੀ ਮੈਂ ਕੀ ਠੋਕ ਕੇ ਖੜਾ, ਉਹ ਵੀ ਮੈਂ ਕਿ ਬਾਈ ਜੀ ਸਮਝਣ ਵਾਲੀ ਗੱਲ ਆ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਸਾਨੂੰ ਸਿੱਖਣ ਦੀ ਲੋੜ ਹੈਗੀ ਆ, ਉਹਨਾਂ ਚੀਜ਼ਾਂ ਦੇ ਬਾਰੇ ਸਮਝਣ ਦੀ ਲੋੜ ਹੈਗੀ ਆ। ਤੇ ਜਿਹੜੇ ਅੱਜ ਫੇਸਬੁੱਕੀ ਸਾਡੇ ਵਿਦਵਾਨ ਖੜੇ ਆ, ਵਿਦਵਾਨਾਂ ਦੇ ਉੱਤੇ ਮੈਂ ਕਿ ਕਟਾਕਸ਼ ਕਰਦੇ ਉਹਦੇ ਮੈਂ ਕਿ ਗਾਣੇ ਆਏ ਆ। ਦੂਜੀ ਗੱਲ ਬਾਈ ਮੈਂ ਕਹਿੰਦਾ ਕਿਰਤ ਦੀ ਉਸਤਤ ਦੇ ਵਿੱਚ ਉਹਨੇ ਗਾਇਆ ਰੋਟੀ ਗਾਣਾ ਜਿਹਨੇ ਸੁਣਿਆ ਉਹ ਬੰਦਾ ਹਰੇਕ ਬੰਦਾ ਜਾਣਦਾ ਵੀ ਰੋਟੀ ਵਾਸਤੇ ਇੱਕ ਗਰੀਬ ਬੰਦੇ ਦੇ ਇੱਕ ਬੂਟ ਪਾਲਸ਼ਾਂ ਗਾਣਾ ਜਿਹੜਾ ਅਸੀਂ ਅਕਸਰ ਸੁਣਦੇ ਆ, ਕਿਉਂਕਿ ਸਾਡੇ ਜਵਾਕ ਨਾ ਜਿਹੜੇ ਬਾਹਰ ਜਾ ਕੇ ਆਪਦੇ ਆਪ ਨੂੰ ਵਡਿਆਉਣ ਦੀ ਕੋਸ਼ਿਸ਼ ਕਰਦੇ ਆ। ਉਹਨੇ ਆਖਿਆ ਸੀ ਲੱਖ ਪਰਦੇਸੀ ਹੋਈ ਆਪਣਾ ਦੇਸ਼ ਨਹੀਂ ਭੰਡੀ ਦਾ। ਇਹ ਕਹਿਣ ਵਾਲਾ ਕੌਣ ਸੀ? ਗੁਰਦਾਸ ਮਾਨ ਸੀ। ਉਹਨੇ ਇਹ ਗੱਲ ਦੱਸੀ ਸੀ, ਕਹਿੰਦਾ ਵੀ ਕਿਰਤ ਦੀ ਕਦਰ ਕਿਵੇਂ ਹੁੰਦੀ ਆ, ਬੂਟ ਪਾਲਿਸ਼ ਕਰਨ ਵਾਲੇ ਬੰਦੇ ਦੀ ਰਿਸਪੈਕਟ। ਸਾਡੇ ਇੱਥੇ ਅੱਜ ਸਾਡੇ ਪੁੱਤ ਬਾਹਰ ਭੱਜ ਕੇ ਉੱਥੇ ਜਾ ਕੇ ਟਾਇਲਟਾਂ ਸਾਫ਼ ਕਰਦੇ ਆ, ਸਭ ਕੁਝ ਕੀ ਆ ਕਰਦੇ ਆ। ਕਿਉਂ ਕਰਦੇ ਆ? ਕਿਉਂਕਿ ਉੱਥੇ ਕੀ ਕਿਰਤ ਦੀ ਕਦਰ ਆ। ਸਾਡੇ ਹੋਰ ਕਿਸੇ ਗੱਲ ਕਰਕੇ ਸਾਡਾ ਮੁਲਕ ਮਰੇ, ਸਾਡਾ ਮੁਲਕ ਕੀ ਆ ਵੀ ਜਿਹੜੇ ਕਿਰਤ ਕਰਨ ਵਾਲਾ ਬੰਦਾ ਉਹਦੀ ਰਿਸਪੈਕਟ ਹੈ ਨਹੀਂ, ਪਰ ਉਹ ਰਿਸਪੈਕਟ ਕੀ ਆ ਵਧਾਉਣ ਖਾਤਰ ਉਹ ਬੰਦੇ ਨੇ ਬੂਟ ਪਾਲਿਸ਼ਾਂ ਗਾਣਾ ਵੀ ਗਾਇਆ।
ਬਿਲਕੁਲ।
ਤਾਂ ਮੈਂ ਕਹਿਣਾ ਵੀ ਇਹੋ ਜਿਹਾ ਬੰਦਾ ਜਿਹਨੇ ਜ਼ਿੰਦਗੀ ਦੇ ਹਰ ਪੱਖ ਨੂੰ ਉਜਾਗਰ ਵੀ ਕੀਤਾ, ਜ਼ਿੰਦਗੀ ਦੇ ਹਰ ਪੱਖ ਦੇ ਉੱਤੇ ਆਪਦਾ ਰੱਖਿਆ, ਉਹ ਬੰਦੇ ਨੂੰ ਕਹਿੰਦਾ ਨਿੰਦਣ ਵਾਲੇ ਜਿਹੜੇ ਬੰਦੇ ਆ, ਮੈਂ ਕਿ ਦੁੱਕੀ ਦੇ ਬੰਦੇ ਕਹਿਣਾ ਕਹੂੰਗਾ ਵੀ ਮੈਂ ਤਾਂ ਉਹਨਾਂ ਨੂੰ। ਤੇ ਬੜੇ ਆਪਦੇ ਆਪ ਨੂੰ ਵਿਦਵਾਨ ਕਹਾਉਣ ਵਾਲੇ ਨਾ ਬੜੇ ਲੋਕ ਕਹਿਣ ਲੱਗ ਜਾਂਦੇ ਆ, ਕਹਿੰਦੇ ਬਾਈ ਜੀ ਇਹਨਾਂ ਲੋਕਾਂ ਨੂੰ KPS Gill ਨੇ ਵਰਤਿਆ ਜੀ, ਮੈਂ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਗਾਣੇ ਲੈ ਕੇ ਆਇਆ ਜਿਹਦੇ ਨਾਲ ਹੋਇਆ। ਉਹ ਮੈਂ ਕਹਿਣਾ ਉਸੇ ਬੰਦੇ ਨੇ ਕੀ ਬਣੂ ਦੁਨੀਆ ਦਾ ਗਾ ਕੇ ਨਾ ਇੱਕ ਬਾਈ ਜੀ ਕਮੈਂਟ ਕੀਤਾ ਸੀ ਤੇ ਫੈਸ਼ਨ ਨੂੰ, ਜਿਹਨੂੰ ਕਿ ਅੱਜ ਫੈਸ਼ਨ ਪੂਰੇ ਚਰਮ ਸੀਮਾ ਤੇ ਸੀ ਨਾ, ਅੱਜ ਤਾਂ ਹੁਣ ਕਿ ਨਾਰਮਲ ਗੱਲ ਹੋ ਗਈ। ਉਹ ਫੈਸ਼ਨ ਦੇ ਕੱਲੀ ਕੱਲੀ ਗੱਲ ਦੇ ਉੱਤੇ ਉਹਨੇ ਕਟਾਸ਼ ਕੀਤਾ ਸੀ, ਕਹਿੰਦਾ ਬਾਪੂ ਫਿਰੇ ਖੇਤਾਂ ਵਿੱਚ ਨੱਕੇ ਮੋੜਦਾ, ਮੁੰਡਾ ਪੜ੍ਹੇ ਕਾਲਜ ਡੱਕਾ ਨਹੀਂ ਤੋੜਦਾ।
ਕਾਹਦੀਆਂ ਪੜ੍ਹਾਈਆਂ ਤੋਰਾ ਫੇਰਾ ਮਿੱਤਰੋ, ਬਸ ਦੋ ਹੀ ਥਾਵਾਂ ਉੱਤੇ ਡੇਰਾ ਮਿੱਤਰੋ, ਜਾਂ ਠੇਕੇ ਜਾਂ ਥਾਣੇ, ਉਹ ਸਾਰਾ ਕੁਝ ਅਸੀਂ ਜਾਣਦੇ ਹਾਂ। ਇੱਕ ਉਹਨੂੰ ਕੀ ਆ ਨਿੰਦਣ ਲੱਗ ਜਾਂਦੇ ਆ, ਕਹਿੰਦੇ ਜੀ ਇਹਨੇ ਘਰ ਦੀ ਸ਼ਰਾਬ ਦਾ ਗਾਣਾ ਗਾਇਆ। ਯਾਰ ਕੀ ਸਾਡੇ ਕਲਚਰ ਦਾ ਪਾਰਟ ਹੈ ਨਹੀਂ? ਅੱਜ ਅਸੀਂ ਖੇਤ ਖੜੇ ਆ, ਮੈਂ ਕਹਿੰਦਾ ਉਹ 'ਚ ਗਾਣਾ ਉਹਨੇ ਜਿਹੜਾ ਗਾਇਆ ਸੀ, ਘਰ ਦੀ ਸ਼ਰਾਬ ਹੋਵੇ, ਆਪਣਾ ਪੰਜਾਬ ਹੋਵੇ, ਘਰ ਦੀ ਸ਼ਰਾਬ ਹੋਵੇ, ਬਾਣ ਵਾਲਾ ਮੰਜਾ ਹੋਵੇ, ਠੀਕ ਹੈ, ਮੂੜੀ ਨਾਲ ਗੰਢਾ ਹੋਵੇ, ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋਵੇ।
ਆਪਣਾ ਪੰਜਾਬ ਮੂਲੀ ਨਾਲ ਗੰਢਾ ਹੋਵੇ।
ਇਹ ਜਿਹੜੀ ਫੀਲਿੰਗ ਸੀ ਉਹ ਅੱਜ ਦੇ ਜੱਟ ਕੋਲੇ ਕਿੱਥੇ ਰਹਿ ਗਈ? ਜੇ ਉਹ ਫੀਲਿੰਗ ਜੇ ਹੋਵੇ ਸਾਡੇ ਕੋਲੇ, ਅੱਜ ਸਾਡੇ ਪੁੱਤ ਬਾਈ ਜੀ ਹੋਰ ਨਸ਼ਿਆਂ ਤੇ ਕਿਉਂ ਲੱਗੇ ਖੜੇ ਆ? ਉਹੀ ਸ਼ਰਾਬ ਅੱਜ ਲੀਗਲਾਈਜ਼ ਕਰਕੇ ਸਾਰਾ ਕੁਝ ਮਾਰ ਕੇ ਸਾਨੂੰ ਕੀ ਆ, ਦੋ ਨੰਬਰ ਦੀ ਸ਼ਰਾਬ ਨਾਲ ਕਿੰਨੇ ਲੋਕ ਮਰੀ ਜਾਂਦੇ ਆ। ਉਹ ਘਰ ਦੀ ਸ਼ਰਾਬ ਜਿਹੜੀ ਹੈਗੀ ਆ, ਤੇ ਮੈਂ ਕਹਿਣਾ ਵੀ ਜਿਹੜੇ ਰਵਾਇਤੀ ਨਸ਼ੇ ਸੀ ਉਹਨਾਂ ਦੀ ਗੱਲ ਜਿਹੜੀ ਕੀ ਆ ਜ਼ਿਕਰ ਕੀਤੇ ਜਾਂਦੇ ਅਕਸਰ ਗਾਣਿਆਂ ਦੇ ਵਿੱਚ, ਉਹ ਉਹਨਾਂ ਨੂੰ ਤੁਸੀਂ ਮੈਂ ਕਿ ਅੱਜ ਭੰਡ ਰਹੇ ਹੋ। ਮੈਂ ਕਹਿਣਾ ਚਿੱਟੇ ਤੇ ਕਿੰਨੇ ਕੁ ਉਹ ਬੰਦੇ ਗੱਲ ਕਰਦੇ ਜਿਹੜੇ ਅੱਜ ਉਹਨੂੰ ਭੰਡਣ ਲਈ ਤਿਆਰ ਖੜੇ ਆ। ਤੇ ਦੂਜਾ ਬਾਈ ਜੀ, ਉਹਨਾਂ ਟਾਈਮਾਂ 'ਚ ਜਦੋਂ ਕਹਿੰਦੇ ਨਾ KPS Gill ਵਰਗੇ ਲੈ ਕੇ, ਹੁਣ ਠੀਕ ਆ ਜਿਹੜਾ ਬੰਦਾ ਕਿਸੇ ਟਾਈਮ ਦੇ ਦੌਰ ਦੇ ਵਿੱਚ ਚੱਲਦਾ, ਹੁਣ sidhu moose wala ਵੀ ਜਿਹੜੇ ਦੌਰ 'ਚ ਚੱਲਿਆ ਸੀ, ਠੀਕ ਹੈ ਨਾ, ਉਸੇ ਤਰੀਕੇ ਨਾਲ ਕੀ ਹੈ ਜਿਹੇ ਜਿਹੇ ਲੋਕ ਟੇਸਟ ਕਰਦੇ ਆ, ਪਰ ਉਹ ਬੰਦਾ ਜਦੋਂ ਤੋਂ ਸਟਾਰਟ ਕਰਦਾ, ਠੀਕ ਹੈ ਨਾ, ਹੁਣ ਉਹ ਬੰਦੇ ਦਾ ਇਕੱਲਾ ਇੱਕ ਨਹੀਂ ਬਾਈ ਜੀ, ਮੈਂ ਕਹਿਣਾ ਦੋ ਪੀੜ੍ਹੀਆਂ ਦੇ ਟਕਰਾਅ ਤੇ ਨਾ ਇੱਕ ਬੜਾ ਸ਼ਾਨਦਾਰ ਉਹਨੇ ਕੀ ਆ ਗਾਣਾ ਲਿਖਿਆ। ਤੇ ਉਹ ਗਾਣੇ ਨੂੰ ਮੈਂ ਕਹਿਣਾ ਵੀ ਮੈਂ ਨਾ ਕੱਲ੍ਹ ਹੀ ਆਪਣੇ ਬੱਚਿਆਂ ਨਾਲ ਸੁਣਨ ਲੱਗ ਗਿਆ, 9 ਮਿੰਟ ਦੇ ਕਰੀਬ ਉਹ ਗਾਣਾ ਗਾ। ਉਹਦੇ ਵਿੱਚ ਕੀ ਆ ਨਵੀਂ ਜਨਰੇਸ਼ਨ ਦਾ ਤੇ ਪੁਰਾਣੀ ਜਿਹੜੀ ਪੀੜ੍ਹੀ ਆ ਉਹਨਾਂ ਦੋਨਾਂ ਦਾ ਟਕਰਾਅ ਦਿਖਾਇਆ, ਤੇ ਨਵੀਂ ਪੀੜ੍ਹੀ ਨੂੰ ਉਹਦੇ ਕੀ ਇੱਕ ਬੈਲੈਂਸ ਅਪਰੋਚ ਰੱਖੀ ਹੋਈ, ਨਵੀਂ ਪੀੜ੍ਹੀ ਨੂੰ ਵੀ ਸਾਨੂੰ ਸਮਝਣਾ ਚਾਹੀਦਾ। ਤੇ ਪੁਰਾਣੀ ਪੀੜ੍ਹੀ ਜਿਹੜੀ ਸਾਡੀ ਗੱਲ ਕਰਦੀ ਆ, ਉਹ ਪੁਰਾਣੀ ਪੀੜ੍ਹੀ ਕੀ ਕਹਿੰਦੀ ਆ। ਮੈਂ ਸਾਰੇ ਦਰਸ਼ਕਾਂ ਨੂੰ ਬੇਨਤੀ ਕਰਦਾ, ਕਈ ਭਰਾਵਾਂ ਨੇ ਪਹਿਲਾਂ ਗਾਣਾ ਸੁਣਿਆ ਵੀ ਹੋਊ, ਉਹ ਜਵਾਨੀ ਦੇ ਦੌਰ 'ਚ ਮੈਂ ਵੀ ਸੁਣਦਾ ਰਿਹਾ, ਬਹੁਤ ਸੁਣਿਆ, ਹੁਣ ਕਿਤੇ ਮੈਂ ਵੀ ਅਵੇਸਲਾ ਹੋਇਆ ਮਗਰ ਨਹੀਂ ਸੁਣਿਆ, ਕੱਲ੍ਹ ਹੀ ਕੀ ਉਹ ਗਾਣਾ ਦੁਬਾਰੇ ਸੁਣਿਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਭਰਾ ਕੀ ਨਾ ਲਗਭਗ ਉਹ ਗੱਲਾਂ ਜ਼ਰੂਰ ਸੁਣਨ ਜਿਹੜੀਆਂ ਉਹਨੇ ਉਸ ਗਾਣੇ 'ਚ ਕਹੀਆਂ। ਉਹ ਗਾਣਾ ਹੈਗਾ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਉਸ ਗਾਣੇ 'ਚ ਨਾ ਬਾਈ ਉਹਨੇ ਦੱਸਿਆ ਵੀ ਇੱਕ ਮਾਂ ਪਿਓ ਕੀ ਆ ਪੂਜਾ ਪਾਠ ਕਰਦੇ ਆ, ਤੇ ਨਵੀਂ ਜਨਰੇਸ਼ਨ ਦਾ ਪੁੱਤ ਉਹਨਾਂ ਨੂੰ ਕਹਿੰਦਾ ਕੀ ਆ, ਉਹਦੇ ਸਵਾਲ ਕੀ ਹੁੰਦੇ, ਉਹਦੇ ਸਵਾਲਾਂ ਦੇ ਮਾਂ ਪਿਓ ਜਵਾਬ ਕੀ ਦਿੰਦਾ, ਠੀਕ ਹੈ ਨਾ, ਤੇ ਕਿਵੇਂ ਇੱਕ ਬੱਚਾ ਦੂਜੇ ਬੱਚੇ ਨੂੰ ਡਿਸਟਰੈਕਟ ਕਰਦਾ, ਪੜ੍ਹਾਈ ਤੋਂ ਕਿਵੇਂ ਕੀ ਆ ਭਟਕਾ ਦਿੰਦਾ, ਉਹ ਸਾਰੀਆਂ ਚੀਜ਼ਾਂ ਦਾ ਜਿਹੜਾ ਉਹਨੇ ਜ਼ਿਕਰ ਕੀਤਾ ਹੋਇਆ ਨਾ ਆਪਦੇ ਗਾਣਿਆਂ 'ਚ, ਉਹਨਾਂ ਚੀਜ਼ਾਂ ਤੋਂ ਮੈਂ ਕਹਿਣਾ ਬਾਈ ਜੀ ਸਮਾਜ ਦੇ ਹਰ ਪੱਖ ਤੇ ਉਹਨੇ ਸੇਧ ਦੇਣ ਦੀ ਕੋਸ਼ਿਸ਼ ਕੀਤੀ ਹੈ। ਕਿਤੇ ਵੀ ਅੱਜ ਤੱਕ ਮੈਂ ਕਹਿਣਾ ਜਿਹੜੀ ਲੱਚਰ ਗਾਇਕੀ ਉਹਦੇ ਦੌਰ ਦੇ ਵਿੱਚ ਚਮਕੀਲਾ ਗਾਉਂਦਾ ਸੀ, ਹੋਰ ਦਗਾਣੇ ਜੋੜੀਆਂ ਗਾਉਂਦੇ ਸੀ, ਕਿੰਨਿਆਂ ਕੁ ਨੂੰ ਯਾਰ ਤੁਸੀਂ ਭੰਡਿਆ, ਪਰ ਉਸ ਦੌਰ ਦੇ ਵਿੱਚ ਵੀ ਜਿਹੜਾ ਉਹਨੇ ਕੀ ਆ ਦਰਦ ਬਿਆਨ ਕੀਤਾ ਸੀ ਪੰਜਾਬ ਦਾ। ਤੇ ਮੈਂ ਕਹਿਣਾ ਵੀ ਜਿਵੇਂ ਅੱਜ ਦੇ ਗਾਇਕ ਕੀ ਆ ਥੋੜ੍ਹੇ ਜਿਹੇ ਫੇਮਸ ਹੋ ਕੇ ਬੜਾ ਕੁਛ ਮਾ ਕੇ ਗੇੜਾ ਖਾ ਜਾਂਦੇ ਆ, ਮੈਂ ਕਹਿਣਾ ਵੀ ਉਹ ਕਿੱਥੇ ਆਪਦੀ ਲਾਈਨ ਤੋਂ ਭਟਕਿਆ ਮੈਨੂੰ ਇਹ ਦੱਸ ਦੇਣ। ਦੋ ਹੀ ਗੱਲਾਂ ਪਿੱਛੇ ਕਹਿੰਦੇ ਆ, ਇੱਕ ਉਹਨੇ ਇਹੀ ਆਖਿਆ ਸੀ ਕਿ ਹਾਂਜੀ ਇੱਕ ਲੈਂਗੁਏਜ ਨਾਲ ਸਮਝਣਾ ਸੌਖਾ। ਹੁਣ ਪੰਜਾਬੀ ਬੰਦਾ ਅੱਜ ਕੀ ਆ ਸਭ ਤੋਂ ਵੱਧ ਪਾਇਆ ਜਾਣ ਵਾਲਾ ਪ੍ਰਾਣੀ, ਜਿਵੇਂ ਕਹਿ ਦੇਣਾ ਵੀ ਪੰਜਾਬੀ ਆ, ਜਿਵੇਂ ਆਲੂ ਹਰੇਕ ਸਬਜ਼ੀ 'ਚ ਪੈਂਦਾ, ਕਿਸੇ ਮਰਜ਼ੀ ਸਟੇਟ 'ਚ ਵਗ ਜਾਓ, ਕਲਕੱਤੇ 'ਚ ਜਾ ਕੇ ਮੈਂ ਕਹਿਣਾ ਸਾਡੇ ਖੇਤ 'ਚ ਬਾਈ ਜੀ ਬਾਹਰਲਾ ਕੋਈ ਲੇਬਰ ਵਾਲਾ ਕੰਮ ਕਰਨਾ ਸੀ, ਉਹਦੇ ਨਾਲ ਹਿੰਦੀ ਨਹੀਂ ਬੋਲਦੇ। ਉਹਨੇ ਇੱਕ ਗੱਲ ਕਹੀ ਸੀ, ਕਹਿੰਦਾ ਵੀ ਲੈਂਗੁਏਜ ਹੋਣੀ ਚਾਹੀਦੀ ਆ, ਪਰ ਉਹਨੇ ਇਹਦੀ ਮਾਂ ਨੂੰ ਮੈਂ ਕੀ ਆ ਭੰਡਿਆ ਨਹੀਂ ਸੀ ਕਿਤੇ ਵੀ। ਤੇ ਸਾਡੇ ਜਿਹੜੇ ਗਾਇਕ ਆਪਦੇ ਆਪ ਨੂੰ ਮੈਂ ਕਿ ਸੋ ਕਾਲ ਜਿਹੜੇ ਵਿਦਵਾਨ ਕਹਾਉਂਦੇ ਆ, ਉਹ ਕਮੈਂਟ ਵੀ ਅੰਗਰੇਜ਼ੀ 'ਚ ਕਰਨਗੇ, ਪੰਜਾਬੀ ਨੂੰ ਇੰਗਲਿਸ਼ ਟਾਈਪ ਲਿਖਣ ਦੀ ਕੋਸ਼ਿਸ਼ ਕਰਨਗੇ ਤੇ ਗੱਲ ਗਾਲ 'ਚ ਕਰਨਗੇ।
ਇੱਕ ਗੱਲ ਹੋਰ ਆ, ਜਿਵੇਂ ਗਾਲ ਦੀ ਗੱਲ ਹੁੰਦੀ ਆ, ਜੇ ਅਸੀਂ ਅੱਜ ਦੇ ਸਮੇਂ ਦੇ ਵਿੱਚ, ਅੱਜ ਦੇ ਦੌਰ ਦੇ ਜਿਹੜੇ ਆਪਣੇ ਆਪ ਨੂੰ ਵੈਸਟਰਨ ਕਲਾਕਾਰ ਕਹਾਉਂਦੇ ਆ, ਚਾਹੇ ਉਹ ਪੰਜਾਬੀ ਨੇ, ਚਾਹੇ ਪੰਜਾਬ ਦੇ ਸਿਰੋਂ ਉੱਠੇ ਨੇ, ਪੰਜਾਬ ਦੇ ਪੰਜਾਬ ਦੇ ਲੋਕਾਂ ਦੇ ਵਿੱਚ ਉਹ ਬਹੁਤ ਪ੍ਰਚਲਿਤ ਨੇ। ਉਹਨਾਂ ਦੇ ਗੀਤਾਂ ਦੇ ਵਿੱਚ ਵੀ ਹੁਣ ਆਮ ਅਕਸਰ ਦੇਖਿਆ ਕਿ ਉਹ ਗਾਲਾਂ, ਅਸ਼ਲੀਲ ਗਾਲਾਂ ਜਿਹੜੀਆਂ ਨੇ, ਜਿਹੜੀਆਂ ਸ਼ਾਇਦ ਅਸੀਂ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਵੀ ਨਹੀਂ ਸੁਣਦੇ ਨੇ, ਉਹ ਗਾਲਾਂ ਵੀ ਜਿਹੜੀਆਂ ਹੈਗੀਆਂ ਸਿੱਧਮ ਸਿੱਧੀਆਂ ਇੱਕ ਗੀਤਾਂ ਦੇ ਵਿੱਚ ਦਿੱਤੀਆਂ ਜਾਂਦੀਆਂ। ਫਿਰ ਉੱਥੇ ਉਹਨਾਂ ਨੂੰ ਕਿਉਂ ਨਹੀਂ ਰੋਕਿਆ ਜਾਂਦਾ ਜਾਂ ਉੱਥੇ ਇਹਨਾਂ ਦੇ ਵੱਲੋਂ ਵਿਰੋਧਤਾ ਜਿਹੜੀ ਹੈ ਕਿਉਂ ਨਹੀਂ ਕੀਤੀ ਜਾਂਦੀ?
ਰੌਲਾ ਇਹ ਵੀ ਜਿਹੜੀ ਨਵੀਂ ਪੀੜ੍ਹੀ ਦੇ ਮਾਕੇ ਆਏ ਆ ਨਾ ਲੋਕ, ਉਹ ਗਾਲ ਦੇਣ ਨਹੀਂ ਦਿੰਦੇ। ਹੁਣ ਸਿੱਧੂ ਮੂਸੇ ਵਾਲੇ ਦੇ ਕੋਈ ਕਮੈਂਟ ਕਰਦਾ ਤਾਂ ਸਿੱਧੂ ਮੂਸੇ ਵਾਲੇ ਦੇ ਫੈਨ ਹੀ ਮਾਕੇ ਇੰਨੇ ਹੈਗੇ ਆ, ਬਾਕੀ ਉਹ ਨਵੀਂ ਟੈਕਨੋਲੋਜੀ ਨਾਲ ਜੁੜੇ ਆ। ਗੁਰਦਾਸ ਮਾਨ ਨੂੰ ਜ਼ਿਆਦਾ ਪਸੰਦ ਕਰਨ ਵਾਲੇ ਲੋਕ ਕਿਹੜੇ ਸੀਗੇ? ਜਿਹੜੇ 35 ਸਾਲ ਤੋਂ ਉੱਪਰ ਹੁਣ ਜਾ ਚੁੱਕੇ, ਜਿਨ੍ਹਾਂ ਦੀ ਜਵਾਨੀ ਦੇ ਵਿੱਚ ਜਿਨ੍ਹਾਂ ਨੇ ਗੁਰਦਾਸ ਮਾਨ ਸੁਣਿਆ, ਉਦੋਂ ਮੈਂ ਕਹਿਣਾ ਥੋੜੀ ਵੱਡੀ ਏਜ ਦੇ ਲੋਕ ਨੇ। ਜਿਹੜੇ ਹੁਣ ਨਵੇਂ ਮਾਕੇ ਜਨਰੇਸ਼ਨ ਆ ਰਹੀ ਆ, ਇਹ ਸੁਣਦੇ ਕਿਹਨਾਂ ਨੂੰ ਆਪਾਂ ਸਾਰੇ ਜਾਣਦੇ ਆ, ਠੀਕ ਹੈ ਨਾ? ਬੇਸ਼ੱਕ ਸਿੱਧੂ ਮੂਸੇ ਵਾਲਾ ਹੋਵੇ, ਕਰਨ ਔਜਲਾ ਹੋਵੇ, ਠੀਕ ਹੈ ਨਾ, ਹੋਰ ਬੜੇ ਸਿੰਗਰ ਜਿਹੜੇ ਆਏ ਆ, ਉਹਨਾਂ ਸਾਰੇ ਸਿੰਗਰਾਂ ਦੇ ਗਾਣੇ ਅਕਸਰ ਕੀ ਆ ਸਾਡੇ ਗੱਡੀਆਂ 'ਚ, ਘਰਾਂ ਦੇ ਵਿੱਚ ਆਮ ਅਸੀਂ ਸੁਣਾਈ ਦਿੰਦੇ ਆ। ਉਹਨਾਂ ਦੀ ਜਿਹੜੀ ਤੁਸੀਂ ਗਾਲ ਦੀ ਗੱਲ ਕਰਦੇ ਹੋ, ਜਿਹੜੀ ਗੱਲ ਮੈਂ ਕਹਿਣਾ ਵੀ ਉਸ ਗੁਰਦਾਸ ਮਾਨ ਨੂੰ ਭੰਡਿਆ, ਜਿਹੜੀ ਸਟੇਜ ਤੇ ਉਹਨੇ ਕੀ ਇੱਕ ਗੱਲ ਕਹੀ ਸੀ, ਤੇ ਸਾਡੇ ਸਟੇਜ ਤੇ ਜਿਹੜੇ ਗੰਦੇ ਐਕਸ਼ਨ ਕੀਤੇ ਜਾਂਦੇ ਆ ਨਾ ਬਈ ਉਂਗਲਾਂ ਦੇ ਨਾਲ, ਉਹ ਉਂਗਲਾਂ ਦੇ ਐਕਸ਼ਨ ਸਾਰੇ ਲੋਕ ਜਾਣਦੇ ਆ, ਮੈਂ ਉਹ ਕਰਨ ਤੋਂ ਵੀ ਮੈਂ ਗੁਰੇਜ਼ ਕਰੂੰਗਾ। ਉਹ ਐਕਸ਼ਨ ਕਰ ਕਰਕੇ ਲੋਕਾਂ ਦੇ ਮੂਹਰੇ ਕਰਕੇ ਲੋਕਾਂ ਨੂੰ ਚਿੜਾਇਆ ਜਾਂਦਾ। ਸਟੇਜ ਦੇ ਉੱਤੇ ਖੜਾ ਜਮਾ ਕੇ ਸਿੰਗਰ ਜਦੋਂ ਚਿੜ ਜਾਂਦਾ ਤਾਂ ਉਹ ਕੀ ਹੈ, ਮੈਂ ਕਹਿਣਾ ਵੀ ਦੇਖੋ ਗੁਰਦਾਸ ਮਾਨ ਦਾ ਰੁਤਬਾ ਹੀ ਐਡਾ ਵੱਡਾ ਸੀ, ਉਹਦੇ ਮੂੰਹੋਂ ਇਹੋ ਜਿਹੀ ਗੱਲ ਬਰਦਾਸ਼ਤ ਮਾ ਕੇ ਲੋਕਾਂ ਤੋਂ ਹੋਈ ਨਹੀਂ, ਠੀਕ ਹੈ ਨਾ? ਉਹਦੇ ਆਪਦੇ ਵੀ ਜਿਹੜੇ ਨਾਲ ਖੜਨ ਵਾਲੇ ਲੋਕ ਸੀ, ਜਿਹੜੇ ਉਹਨੂੰ ਸਲਾਹੁਣ ਵਾਲੇ ਲੋਕ ਸੀਗੇ, ਜਿਹੜੇ ਨਕੋਦਰ ਜਾ ਜਾ ਕੇ ਕੀ ਆਪ ਉੱਥੇ ਜਾ ਕੇ ਗਾਣੇ ਸੁਣਦੇ ਰਹੇ ਆ, ਉਹ ਉਹਦੇ ਕਿਤੇ ਨਾ ਕਿਤੇ ਨਾ ਲੋਕਾਂ ਦੇ ਭੁਲੇਖੇ ਦੇ ਵਿੱਚ ਮਾ ਕੇ ਉਹਦੇ 'ਚ ਆਏ ਆ। ਉਹ ਲੋਕਾਂ ਨੇ ਵੀ ਮੈਂ ਕਹਿਣਾ ਵੀ ਉਹਨਾਂ ਨੂੰ ਨਿੰਦਿਆ। ਅੱਜ ਅਸੀਂ ਜਿੱਥੇ ਖੜ੍ਹੇ ਆ, ਮੇਰੇ ਮਾ ਕੇ ਰਿਸ਼ਤੇਦਾਰ ਨੇ, ਇਹਨਾਂ ਨਾਲ ਗੱਲ ਕੀਤੀ, ਇਹ ਜਾ ਕੇ ਨਕੋਦਰ ਸੁਣਦੇ ਰਹੇ, ਉਹ ਕਹਿੰਦੇ ਜੀ ਐਂ ਗਲਤ ਕੀਤਾ ਕੰਮ। ਤਾਂ ਮੈਂ ਤੁਹਾਡੇ ਵਾਲੀ ਗੱਲ ਹੀ ਪੁੱਛੀ, ਮੈਂ ਵੀ ਕਿਹੜਾ ਸਿੰਗਰ ਅੱਜ ਦੇ ਦੌਰ ਜਿਹੜਾ ਗਾਲੀਆਂ ਤੁਹਾਡੇ ਪੁੱਤ ਉਹਨਾਂ ਨੂੰ ਸੁਣਦੇ ਆ ਕਿ ਨਹੀਂ ਸੁਣਦੇ? ਗੁਰਦਾਸ ਮਾਨ ਤੋਂ ਨਿਕਲ ਗਈ ਯਾਰ, ਉਹਨੇ ਐਕਸਪਲੇਨ ਕੀਤਾ, ਕਹਿੰਦਾ ਵੀ ਤੁਹਾਡੀ ਮਾਂ ਨੂੰ ਕੋਈ ਗਾਲ ਕੱਢੇ, ਉਹਨੇ ਫਿਰ ਵੀ ਇਹ ਗੱਲ ਆਖੀ ਸੀ ਵੀ ਮੈਂ ਉੱਥੇ ਗਾਲ ਦੇਣ 'ਚ ਗਲਤ ਕਿੱਥੇ ਆ ਯਾਰ। ਮੈਂ ਕਹਿਣਾ ਅੱਜ ਮੈਂ ਖੜਾ ਵੀ ਮੈਨੂੰ ਕੋਈ ਗਾਲ ਮਾਂ ਦੀ ਕੱਢੂਗਾ ਤਾਂ ਮੇਰੇ 'ਚ ਫਿਰ ਪੰਜਾਬੀ ਖੂਨ ਨਹੀਂ, ਜੇ ਮੈਂ ਮੂਹਰੋਂ ਕੀ ਉਹਨੂੰ ਜਵਾਬ ਨਾ ਦੇਊਂਗਾ ਗਾਲ ਦੇ ਵਿੱਚ, ਠੀਕ ਹੈ ਨਾ? ਅਕਸਰ ਤਾਂ ਆਪਾਂ ਹੱਥੋਂ ਪਾਈ ਹੋਣ ਤੱਕ ਜਾਂਦੇ ਆ, ਕਿਉਂਕਿ ਮਾਂ ਤੇ ਭੈਣ ਬਾਰੇ ਸੁਣਨਾ ਬਹੁਤ ਔਖਾ। ਤੇ ਸਿਰਫ ਇਸ ਗੱਲ ਪਿੱਛੇ ਉਸ ਬੰਦੇ ਨੂੰ ਮੈਂ ਕਿ ਜਿੰਨਾ ਉਹਦਾ ਭੰਡੀ ਪ੍ਰਚਾਰ ਕੀਤਾ ਗਿਆ, ਮੈਂ ਲੋਕਾਂ ਨੂੰ ਲੱਖ ਲਾਹਨਤ ਕਹਿਣਾ, ਜਿਹੜੇ ਬੰਦੇ ਉਹਨੂੰ ਸੁਣਨ ਵਾਲੇ ਸੀ ਉਹ ਵੀ ਕਿਤੇ ਨਾ ਕਿਤੇ ਚੁੱਪ ਕਰ ਗਏ। ਚੁੱਪ ਤਾਂ ਕਰਕੇ ਕਿਉਂਕਿ ਬਈ ਉਹੀ ਲੋਕ ਜਿਨ੍ਹਾਂ ਨੇ ਸਾਰਾ ਪ੍ਰੋਪੇਗੈਂਡਾ ਰਚਿਆ ਸੀ, ਉਹ ਬੰਦੇ ਫਿਰ ਗਾਲ ਮਾਂ ਭੈਣ ਤੋਂ ਬਿਨਾਂ ਗੱਲ ਹੀ ਨਹੀਂ ਕਰਦੇ ਜੇ ਉਹਦੇ ਕੋਈ ਪੱਖ ਦੀ ਗੱਲ ਕਰਦਾ। ਅੱਜ ਸਾਡੇ ਮੈਂ ਕਿ ਕਮੈਂਟ ਬਾਕਸ 'ਚ ਦੇਖ ਲਿਓ ਕਿੰਨੇ ਕੁ ਬੰਦੇ ਨੂੰ ਚੰਗਾ ਕਹਿਣਗੇ, ਠੀਕ ਹੈ ਨਾ? ਮੈਂ ਪਹਿਲਾਂ ਵੀ ਜਦੋਂ ਉਹਦਾ ਪਿਛਲਾ ਗਾਣਾ ਆਇਆ ਸੀ ਉਦੋਂ ਵੀ ਮੈਂ ਕੀ ਉਹਦੇ ਬਾਰੇ ਗੱਲ ਕੀਤੀ ਸੀ, ਉਹਨੇ ਆਪਦੇ ਗਾਣੇ ਉਹਦੇ ਦਰਸਾਏ ਸੀ ਯਾਰ ਮੈਂ ਕੀ ਕੁਛ ਗਾਇਆ, ਉਹ ਦੱਸਣ ਦੀ ਲੋੜ ਨਹੀਂ ਗੁਰਦਾਸ ਮਾਨ ਨੂੰ ਹੁੰਦਾ। ਗੁਰਦਾਸ ਮਾਨ ਨੂੰ ਇਹ ਕਹਿਣਾ ਵੀ ਉਹਨੂੰ ਕੀ ਇਹ ਗੱਲ ਕਹਿਣ ਦੀ ਕੀ ਲੋੜ ਸੀ। ਉਹਦੇ ਗਾਣੇ ਅੱਜ ਬਈ ਲੋਕਾਂ ਦੇ ਦਿਲਾਂ 'ਚ ਵੱਸਦੇ ਆ, ਸਾਡੇ ਵਰਗੇ ਜਿਹੜੇ ਕੀ ਅਸੀਂ ਸੁਣਦੇ ਰਹੇ ਹਾਂ ਗਾਣੇ, ਉਹ ਕੱਲਾ ਕੱਲਾ ਗਾਣਾ ਉਹਦਾ ਜਿਹੜਾ ਹੈਗਾ ਉਹਦਾ ਛੱਲਾ ਹੁਣ ਬਈ ਜੋ ਲੋਕ ਮਾ ਕੇ ਕਿਹਾ ਜਾਵੇ, ਠੀਕ ਹੈ ਨਾ, ਲੋਕ ਗੀਤ ਕੀ ਉਹਨਾਂ ਜਿਹੜੇ ਲੋਕਾਂ 'ਚ ਉਪਜਦੇ ਆ, ਉਹਦੇ ਛੱਲੇ ਨੂੰ ਲੋਕ ਗੀਤ ਦਾ ਦਰਜਾ ਮਿਲਿਆ ਪਿਆ। ਤਾਂ ਉਹ ਗੁਰਦਾਸ ਮਾਨ ਵਰਗੇ ਜਿਹੜੇ ਮਾ ਕੇ ਜਿਹੜਾ ਗਾ ਗਏ, ਉਹ ਨਾ ਤਾਂ ਨਵੀਂ ਜਨਰੇਸ਼ਨ ਗਾ ਸਕਦੀ ਆ, ਨਾ ਉਹੋ ਜਿਹੀ ਕਲਮ ਆ ਕਿਸੇ ਕੋਲੇ। ਅੱਜ 2 ਮਿੰਟ ਦਾ ਗਾਣਾ ਹੁੰਦਾ, ਉਹਦੇ ਵਿੱਚ ਕੀ ਮਿਊਜ਼ਿਕ ਵੱਧ ਹੁੰਦਾ ਤੇ ਗਾਲਾਂ ਵੱਧ ਹੁੰਦੀਆਂ ਨੇ, ਉਹ 9-9 ਮਿੰਟ ਦਾ ਗਾਣਾ ਗਾ ਜਾਂਦਾ, ਠੀਕ ਹੈ ਨਾ? ਤਾਂ ਉਹ 9 ਮਿੰਟ ਦੇ ਗਾਣੇ 'ਚ ਜਿਹੜਾ ਕੀ ਹੈ ਮੈਸੇਜ ਵੀ ਡਿਲੀਵਰ ਕਰਦਾ ਲੋਕਾਂ ਨੂੰ, ਉਹ ਮੈਸੇਜ ਨੂੰ ਲੋਕ ਸੁਣਨ। ਨਵੀਂ ਜਨਰੇਸ਼ਨ ਨੂੰ ਮੈਂ ਇਹੀ ਗੱਲ ਕਰਦਾ ਵੀ ਤੁਹਾਡੀ ਜਨਰੇਸ਼ਨ ਨਾਲ ਮੇਲ ਖਾਂਦਾ, ਠੀਕ ਹੈ, ਜਿਹੜਾ ਉਹਨੇ ਗੱਲ ਕਹੀ ਹੈ ਨਾ, ਦਿਲ ਸਾਫ਼ ਹੋਣਾ ਚਾਹੀਦਾ, ਗਾਣਾ ਕੱਢ ਕੇ ਕਦੇ ਸੁਣ ਲਓ। ਮੈਂ ਬੜਾ ਕੀ ਆ, ਮੈਂ ਕਹਿੰਦਾ ਵੀ ਪਹਿਲਾਂ ਇੱਕ ਗਾਣਾ ਸੀ, ਕਦੇ ਹੱਸ ਵੇ ਮਣਾ ਕਦੇ ਗਾਵੇ ਮਣਾ, ਜਿੰਦ ਉਧਰੀ ਦਾ ਚਿੱਤ ਪਰਚਾਵੇ ਮਣਾ, ਐਡਾ ਕੁ ਸਕੂਨ ਦਿੰਦਾ ਰੂਹ ਨੂੰ। ਉਹ ਗਾਣਾ ਤੁਹਾਨੂੰ ਅੱਜ ਕੱਲ੍ਹ ਫੇਸਬੁੱਕ ਜਾਂ YouTube ਤੇ ਇੱਥੇ ਆਉਂਦਾ ਨਹੀਂ ਬਈ।
ਦਿਲਸ਼ਾਦ ਅਖਤਰ ਦੀ ਮੌਤ ਤੇ ਕੀ ਕੈਸਟ ਆਈ ਸੀ ਸਰਧਾਂਜਲੀ, ਉਹਦੇ ਵਿੱਚ ਉਹਦਾ ਗਾਣਾ ਆਇਆ ਸੀ ਉਹ। ਤੇ ਇੰਨਾ ਕੁ ਸਕੂਨ ਰੂਹ ਨੂੰ ਦੇਣ ਵਾਲੇ ਗਾਣੇ ਨੇ ਗੁਰਦਾਸ ਮਾਨ ਦੇ। ਅੱਜ ਵੀ ਜਦੋਂ ਸੁਣਨ ਲੱਗ ਜਾਂਦੇ ਆ, ਮੇਰੇ ਯਾਰ ਮੈਨੂੰ ਜਾਪਦੇ ਖੁਦਾ ਵਰਗੇ, ਯਾਰਾਂ ਦਾ ਦੱਸਿਆ ਕਿ ਯਾਰ ਹੁੰਦੇ ਕੌਣ ਆ ਜ਼ਿੰਦਗੀ 'ਚ, ਉਹਨਾਂ ਦਾ ਮੈਂ ਕਿ ਇੰਪੋਰਟੈਂਸ ਕੀ ਹੈ ਯਾਰਾਂ ਦੀ।
ਅੱਛਾ, ਇੱਕ ਚੀਜ਼ ਹੋਰ ਦੱਸੋ, ਜਿਵੇਂ ਤੁਸੀਂ ਪ੍ਰੋਪੇਗੈਂਡਾ ਦੀ ਗੱਲ ਕਰੀ ਆ, ਲੱਗਦਾ ਕਿ ਇੱਕ ਪ੍ਰੋਪੇਗੈਂਡਾ ਕਿਸੇ ਤਰ੍ਹਾਂ ਦਾ ਚਲਾਇਆ ਹੋ ਸਕਦਾ ਆ? ਕਿਉਂਕਿ ਉੱਥੇ ਅਸਲ ਦੇ ਵਿੱਚ ਕੀ ਹੋਇਆ ਅਸਲੀਅਤ, ਕਿਉਂਕਿ ਜਿਹੜੀ ਵੀਡੀਓ ਸਾਹਮਣੇ ਆਈ ਸੀ ਉਹਦੇ ਵਿੱਚ ਸਿਰਫ ਗੁਰਦਾਸ ਮਾਨ ਹੋਰਾਂ ਦੀ ਗਾਲ ਦਿੰਦਿਆਂ ਦੀ ਜਿਹੜੀ ਉਹ ਚੀਜ਼ ਸਾਹਮਣੇ ਆਈ ਸੀ। ਉਸ ਤੋਂ ਪਹਿਲਾਂ ਉੱਥੇ ਪੂਰਾ ਘਟਨਾਕ੍ਰਮ ਕੀ ਹੋਇਆ, ਜਾਂ ਤਾਂ ਉੱਥੇ ਦੇ ਲੋਕ ਜਾਣਦੇ ਨੇ ਜਾਂ ਉੱਥੇ ਜਿਹੜਾ ਵੀ ਪ੍ਰਸ਼ਾਸਨ ਸੀ ਉਹ ਜਾਣਦਾ, ਗੁਰਦਾਸ ਮਾਨ ਜਾਣਦਾ, ਪਰ ਸਿਰਫ ਉਸ ਚੀਜ਼ ਦੇ ਆਧਾਰ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਜਿਹੜੀ ਹੈਗਾ ਵਿਰੋਧਤਾ ਕਰਨੀ, ਤੁਹਾਨੂੰ ਲੱਗਦਾ ਕਿ ਕੋਈ ਪ੍ਰੋਪੇਗੈਂਡਾ ਸਮਥਿੰਗ ਕੁਝ ਹੋ ਸਕਦਾ ਆ?
ਬਿਲਕੁਲ ਬਾਈ ਜੀ, ਗੁਰਦਾਸ ਮਾਨ ਨੇ ਆਪ ਹੀ ਇਹ ਗੱਲ ਮਾ ਕੇ ਉਹਦੇ ਜਾਲੇ ਗਾਣੇ ਸਵਾਲ ਖੜਾ ਕੀਤਾ ਵੀ ਸੋਚੀ ਸਮਝ ਜਿਹੜੀ ਚਾਲ ਵੀ ਹੋ ਸਕਦੀ ਹੈ ਇਹ। ਉਸ ਚਾਲ ਦੇ ਵਿੱਚ ਜਿਹੜਾ ਕੁਝ ਮਾ ਕੇ ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਬੈਨਰ ਫੜ ਕੇ ਕਹਿੰਦਾ ਪੂਰੇ ਇਕੱਠ ਦੇ ਵਿੱਚ ਖੜ ਕੇ ਗੰਦੀਆਂ ਗਾਲਾਂ ਦੇ ਰਿਹਾ। ਇਹ ਨਹੀਂ ਹੁੰਦਾ ਕਿ ਸਿੰਗਰ ਨੂੰ ਕੁਝ ਬਾਈ ਜੀ ਪਤਾ ਨਹੀਂ ਲੱਗਦਾ ਕਿ ਬੰਦਾ ਮੂਹਰਲਾ ਬੋਲ ਕੀ ਰਿਹਾ। ਅਸੀਂ ਲਿਪਸਿੰਗ ਦੇ ਉੱਤੋਂ ਮਾ ਕੇ ਜੱਜ ਕਰ ਲੈਂਦੇ ਕਿ ਬੰਦਾ ਗਾਲ ਕੱਢ ਰਿਹਾ, ਕੀ ਕਰ ਰਿਹਾ। ਹੁਣ ਉਹਨੇ ਜਿਹੜੀ ਗੱਲ ਗੁਰਦਾਸ ਮਾਨ ਵੀ ਇਹ ਗੱਲ ਕਹਿ ਰਿਹਾ, ਹੁਣ ਰੌਲਾ ਕੀ ਹੈ ਨਾ, ਜਿਹੜੇ ਦੀ ਜ਼ਬਾਨ ਚੱਲਦੀ ਉਹਦੇ ਕਹਿੰਦੇ ਸੱਤ ਹਲ ਚੱਲਦੇ ਆ। ਜਿਹੜੇ ਸੋਸ਼ਲ ਮੀਡੀਆ ਤੇ ਜ਼ਬਾਨ ਚੱਲਦੇ ਆ ਉਹਨਾਂ ਦੇ ਹਲ ਛੱਡੋ ਬਈ, ਉਹਨਾਂ ਦਾ ਕੀ ਆ, ਜਿਹੜਾ ਕੁਝ ਚੱਲਦਾ ਨਾ ਉਹ ਅਸੀਂ ਸਾਰੇ ਹੰਢਾਈ ਜਾਂਦੇ ਆ। ਕੋਈ ਬੰਦਾ ਸਹੀ ਗੱਲ ਕਰਕੇ ਦੇਖੇ, ਉਸ ਦੌਰ ਦੇ ਵਿੱਚ ਜਿਹੜਾ ਬੰਦਾ ਕੋਈ ਜਾਇਜ਼ ਗੱਲ ਕਰਨ ਦੀ ਕੋਸ਼ਿਸ਼ ਕਰਦਾ ਸੀ ਤਾਂ ਉਹ ਬੰਦੇ ਉਹਨੂੰ ਕੀ ਆ, ਸੋਸ਼ਲ ਮੀਡੀਆ ਤੇ ਮੈਂ ਕਹਿਣਾ 100 ਨੈਗੇਟਿਵ ਕਮੈਂਟ ਆ ਜਾਣ ਬਈ ਬੰਦਾ ਚੁੱਪ ਕਰ ਜਾਂਦਾ, ਠੀਕ ਹੈ ਨਾ। ਤਾਂ 100 ਬੰਦੇ ਕੀ ਉਹਨਾਂ ਦੇ ਆਪਦੇ ਪੇਜ ਨੇ, ਆਪਦੇ ਮਾ ਕੇ ਸਾਰਾ ਕੁਝ ਹੈਗਾ। ਜਦੋਂ 100 ਕੁ ਬੰਦਾ ਗਾਲਾਂ ਦੇਣ ਲੱਗ ਜਾਂਦਾ ਤਾਂ ਸਹੀ ਬੰਦਾ ਉੱਥੇ ਕੀ ਆ ਗੱਲ ਧਰਦਾ ਹੀ ਨਹੀਂ ਮੂਹਰੇ। ਉਹਦੇ ਬਾਰੇ ਗੁਰਦਾਸ ਮਾਨ ਹੁਣ ਬੰਦਾ ਯਾਰ ਐਡਾ, ਮੈਂ ਕਹਿਣਾ ਗੁਰਦਾਸ ਮਾਨ ਬਾਈ ਜੀ ਸ਼ੁਰੂ ਤੋਂ ਮੁੱਢ ਤੋਂ ਆਪਾਂ ਜਾਣਦੇ ਆ ਕਿ ਉਹ ਬੰਦਾ ਕਿੰਨਾ ਡਾਊਨ ਟੂ ਅਰਥ ਆ। ਇਹ ਹੋ ਹੀ ਨਹੀਂ ਸਕਦਾ ਕਿ ਉਹ ਬੰਦਾ ਕੀ ਆ ਲੋਕਾਂ ਤੋਂ ਮਾਫੀ ਨਾ ਮੰਗਦਾ ਜੇ ਉਹਨੂੰ ਉਹਦੀ ਗਲਤੀ ਮਹਿਸੂਸ ਹੋਈ ਹੁੰਦੀ। ਹੁਣ ਵੀ ਉਹਨੇ ਗਲਤੀ ਕਿਉਂ ਮੰਨੀ ਹੈ? ਕਿਉਂਕਿ ਉਹ ਬੰਦੇ ਨੂੰ ਮੈਂ ਕਿ ਜਿੰਨਾ ਕਿ ਮੈਂ ਖਤਮ ਕੀਤਾ ਗਿਆ, ਸਾਡੇ ਮੋਰਚੇ 'ਚ ਵੀ ਆਇਆ, ਉੱਥੇ ਵੀ ਉਹਨੂੰ ਕੀ ਆ ਮੂਹਰੋਂ ਅਪਸ਼ਬਦ ਬੋਲੇ ਗਏ, ਉਹ ਬੰਦਾ ਚੁੱਪ ਕਰਕੇ ਕੀ ਆ ਪੀ ਗਿਆ, ਰੋ ਕੇ ਗਿਆ। ਅੱਜ ਵੀ ਕੀ ਆ ਉਹ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਜੇ ਸਾਰਿਆਂ ਨੇ ਮਾਫੀਨਾਮਾ ਸੁਣਿਆ ਉੱਥੇ ਵੀ ਰੋਂਦਾ। ਪਰ ਮੈਂ ਕਹਿਣਾ ਰੌਲਾ ਕੀ ਆ ਵੀ ਆਪਦੀ ਗੱਲ ਨੂੰ ਇੱਕ ਸੋਬਰ ਬੰਦੇ ਵਾਸਤੇ ਰੱਖਣਾ ਬਹੁਤ ਔਖਾ ਬਈ। ਇੱਥੇ ਚਾਚੇ ਬਘੇਲੇ ਵਰਗੇ ਕਾਮਯਾਬ ਨੇ ਜਿਹੜੇ ਮੂਹਰੋਂ ਕੀ ਆ ਗਾਲਾਂ ਗੰਦੀਆਂ ਕੱਢ ਕੇ ਨਾ ਬੰਦੇ ਨੂੰ ਚੁੱਪ ਕਰਾ ਦਿੰਦੇ ਆ। ਗੁਰਦਾਸ ਮਾਨ ਦੇ ਵਿੱਚ ਉਹ ਹੈ ਨਹੀਂ, ਨਾ ਹੀ ਉਹਦੇ ਫੋਲੋ ਕਰਨ ਵਾਲੇ ਲੋਕ ਨੇ ਜਿਹੜੇ ਗੁਰਦਾਸ ਮਾਨ ਨੂੰ ਸੁਣਦੇ ਆ, ਉਹ ਬਾਈ ਜੀ ਗਾਲ ਨਹੀਂ ਕੱਢਦੇ। ਉਹ ਬੰਦੇ ਵੀ ਕੀ ਆ ਆਪਦੇ ਮਨ 'ਚ ਰੱਖੀ ਬੈਠਾ, ਪਰ ਗੁਰਦਾਸ ਮਾਨ ਜਿਨ੍ਹਾਂ ਦੇ ਦਿਲਾਂ 'ਚ ਵੱਸਦਾ ਅੱਜ ਵੀ ਵੱਸਦਾ, ਠੀਕ ਹੈ ਨਾ। ਨਵੇਂ ਸਿੰਗਰਾਂ ਨੂੰ ਲੱਖ ਲੋਕ ਸੁਣੀ ਜਾਣ, ਪਰ ਜਿਹੜਾ ਗੁਰਦਾਸ ਮਾਨ ਦੇ ਗਾਣਿਆਂ ਦਾ ਕਿਹੜਾ ਮੁਰੀਦ ਹੋ ਗਿਆ, ਨਸ਼ਾ ਨੇ ਉਹਦੇ ਗਾਣੇ। ਤੇ ਜਿਹੜਾ ਬੰਦਾ ਕਿਹੜਾ ਉਹਦੇ ਗਾਣੇ ਸੁਣਨ ਲੱਗ ਗਿਆ, ਮੈਂ ਕਹਿਣਾ ਉਹਨੂੰ ਸੁਣੇ ਬਿਨਾਂ ਨਹੀਂ ਰਹਿ ਸਕਦਾ। ਤੇ ਮੈਂ ਕਹਿਣਾ ਪੁਰਾਣੇ ਦੌਰ ਦਾ ਚਾਹੇ ਨਵੇਂ ਦੌਰ ਦਾ, ਅੱਜ ਵੀ ਸਭ ਤੋਂ ਵੱਧ ਵਿਆਹ 'ਚ ਗਾਣਾ ਹਰੇਕ ਵਿਆਹ ਦੇ ਵਿੱਚ ਮਣ ਕੇ ਗਾਣਾ ਚੱਲਦਾ ਉਹਦਾ, ਲਾ ਕੇ ਕੀ ਆ ਨੱਚਿਆ ਜਾਂਦਾ।
ਬਿਲਕੁਲ
ਨਵੀਂ ਜਨਰੇਸ਼ਨ ਵੀ ਨੱਚਦੀ ਆ, ਪੁਰਾਣੀ ਜਨਰੇਸ਼ਨ ਵੀ ਨੱਚਦੀ ਆ, ਠੀਕ ਹੈ ਨਾ। ਉਹਦੇ ਗਾਣਿਆਂ 'ਚ ਜਿਹੜਾ ਕਰੰਟ ਆ, ਜਿਹੜਾ ਗਾਣਿਆਂ ਦੇ ਵਿੱਚ ਮਾ ਕੇ ਸੋਬਰ ਆ, ਜਿਹੜਾ ਸੋਬਰਨੈਸ ਹੈਗੀ ਆ, ਜਿਹੜੇ ਉਹਦੇ ਗਾਣਿਆਂ 'ਚੋਂ ਬਈ ਨਿਕਲ ਕੇ ਮਾ ਕੇ ਆਉਂਦਾ ਗਾਣਾ, ਮੈਂ ਕਿਹਾ ਉਹ ਰਸ ਮੈਂ ਕਹਿਣਾ ਵੀ ਅੱਜ ਦੇ ਨਾ ਤਾਂ ਗਾਣਿਆਂ 'ਚੋਂ ਮਿਲੇ। ਅੱਜ ਦੇ ਗਾਣੇ ਤੁਸੀਂ ਸਾਲ ਸੁਣੋਗੇ, 6 ਮਹੀਨੇ ਸੁਣੋਗੇ, ਪਰ ਇੱਕ ਟਾਈਮ ਆਊਗਾ ਜਦੋਂ ਬਾਅਦ ਕੀ ਆ ਤੁਹਾਨੂੰ ਇਹ ਗਾਣੇ ਬੁਰੇ ਲੱਗਣ ਲੱਗ ਜਾਣਗੇ।
ਠੀਕ ਹੈ ਨਾ? ਇਹ ਜਿਹੜੇ ਕੀ ਆ ਉਹ ਏਜ ਗਰੁੱਪ ਦੇ ਹਿਸਾਬ ਨਾਲ ਗਾਣੇ ਨੇ ਵੀ ਉਹ ਸੁਣਨਗੇ ਤੁਹਾਨੂੰ ਵੱਧ ਤੋਂ ਵੱਧ ਬਾਈ ਜੀ 16 17 ਸਾਲ ਤੋਂ ਲੈ ਕੇ 25 ਸਾਲ ਤੱਕ ਦਾ ਨੌਜਵਾਨ ਅੱਜ ਕੱਲ੍ਹ ਦੇ ਗਾਣੇ ਸੁਣੂਗਾ।
ਹੂੰ
ਪਰ 25 ਤੋਂ ਜਿਵੇਂ ਜਿਵੇਂ ਕ੍ਰਾਸ ਹੋ ਗਿਆ ਨਾ, ਉਹ ਬੰਦਾ ਫਿਰ ਵਾਪਸ ਜਿਵੇਂ ਕਹਿੰਦਾ ਵੀ ਜਾਵੇਂਗਾ ਦੂਰ ਤੂੰ ਆਪਣੀਆਂ ਜੜ੍ਹਾਂ ਤੋਂ, ਮਾਰੇਗਾ ਆਵਾਜ਼ ਫਿਰ ਜੜ੍ਹਾਂ ਨੂੰ, ਇਹ ਜੜ੍ਹਾਂ ਕੰਨੀ ਲੋਕ ਮੁੜਨਗੇ। ਉਹ ਗੁਰਦਾਸ ਮਾਨ ਵੀ ਸੁਣਨਗੇ, ਉਹ ਪੁਰਾਣੇ ਜਿਹੜੇ ਸਿੰਗਰ ਆ ਉਹ ਵੀ ਸੁਣਨਗੇ। ਬਾਕੀ ਜਿਹੜੀਆਂ ਪ੍ਰੋਪੇਗੈਂਡਾ ਪੁਰਾਣਾ ਕਰਤਾ, ਹਾਂਜੀ ਇਹਨੇ ਕਲਚਰ ਖਰਾਬ ਕਰਤਾ ਜੀ, ਜਾਣ ਬੁੱਝ ਕੇ ਅੱਤਵਾਦ ਨੂੰ ਮਾ ਕੇ ਉਹ ਦੂਜੇ ਪਾਸੇ ਲਿਜਾਣ ਵਾਸਤੇ। ਯਾਰ ਗੁਰਦਾਸ ਮਾਨ ਨੇ ਜਿਹੜਾ ਗਾਣਾ ਗਾ ਉਹਦੇ ਪੈਰਲਲ ਚਮਕੀਲੇ ਵਰਗੇ ਉਦੋਂ ਪਹਿਲਾਂ ਗੰਦਾ ਗਾਣਾ ਗਾਉਂਦੇ ਰਹੇ ਆ। ਉਸੇ ਦੌਰ ਦੇ ਵਿੱਚ ਹੋਰ ਬੜੇ ਗੰਦੇ ਗਾਣੇ ਮਾ ਕੇ ਆਉਂਦੇ ਰਹੇ ਆ। ਉਹਨਾਂ ਬੰਦਿਆਂ ਤੇ ਕੋਈ ਕਮੈਂਟ ਕਿਉਂ ਨਹੀਂ ਕਰਦਾ? ਕਿਉਂਕਿ ਹਰੇਕ ਬੰਦਾ ਮੈਂ ਕਿ ਉਹੀ ਗੱਲ ਆ ਵੀ ਚੰਗੇ ਬੰਦੇ ਤੇ ਕਮੈਂਟ ਕਰਕੇ ਬੰਦਾ ਫੇਮ ਭਾਲਦਾ।
ਚਮਕੀਲੇ ਤਾਂ ਫਿਲਮ ਵੀ ਬਣ ਗਈ।
ਉਹਨੂੰ ਬਾਈ ਜੀ ਲੋਕਾਂ ਨੇ ਕਿੰਨਿਆਂ ਨੇ ਖੁਸ਼ ਹੋ ਕੇ ਦੇਖਿਆ ਯਾਰ।
ਹੂੰ
ਇੱਕ ਪਾਸੇ ਇਹਨੇ ਮੂਵੀ ਬਣਾਈ ਸੀਗੀ ਸ਼ਹੀਦੇ ਮੁਹੱਬਤ, ਠੀਕ ਹੈ ਨਾ, ਜਿਹਦੇ ਵਿੱਚ ਕੀ ਇੱਕ ਸੱਚੇ ਸੁੱਚੇ ਕੀ ਆ ਮਾ ਕੇ ਇਸ਼ਕ ਦਾ ਮਾ ਕੇ ਬਾਤ ਪਾਈ ਗਈ ਸੀ ਵੀ ਬੰਦਾ ਕਿੱਥੋਂ ਤੱਕ ਪਹੁੰਚ ਜਾਂਦਾ।
ਬਿਲਕੁਲ। ਹੂੰ
ਤੇ ਐਕਟਿੰਗ ਮੈਂ ਕਹਿਣਾ ਵੀ ਮੇਰੇ ਖਿਆਲ 'ਚ ਪੰਜਾਬੀਆਂ ਦੇ ਵਿੱਚ ਹੁਣ ਦਲਜੀਤ ਬਾ ਕਮਾਲ ਐਕਟਰ ਆ ਮੈਂ ਕਹਿਣਾ, ਠੀਕ ਹੈ ਨਾ।
ਹੂੰ
ਪੁਰਾਣੇ ਦੌਰ ਦੇ ਵਿੱਚ ਕੀ ਕੱਢਿਆ ਜਾਵੇ, ਮੈਂ ਕਹਿਣਾ ਗੁਰਦਾਸ ਮਾਨ ਤੋਂ ਚੰਗਾ ਅੱਜ ਤੱਕ ਕੀ ਆ ਐਕਟਰ ਮੈਂ ਆਪਦੀ ਜ਼ਿੰਦਗੀ 'ਚ ਕੋਈ ਨਾ ਤਾਂ ਦੇਖਿਆ ਤੇ ਨਾ ਹੀ ਹੋ ਸਕਦਾ। ਉਹਨੂੰ ਮੈਂ ਕਹਿੰਦਾ ਦਲਜੀਤ ਵਰਗੇ ਵੀ ਅੱਜ ਸਾਰੇ ਇਸ ਗੱਲ ਤੋਂ ਕੀ ਆ ਅੰਦਰੋਂ ਅੰਦਰ ਹੀ ਕੀ ਆ ਖਫਾ ਹੈਗੇ ਆ, ਉਹ ਵੀ ਆਪਦੀਆਂ ਗੱਲਾਂ 'ਚ ਅਕਸਰ ਕਹਿੰਦੇ ਰਹਿੰਦੇ ਆ ਵੀ ਯਾਰ ਇੱਕ ਬੰਦੇ ਨੂੰ ਮਾਂ ਬੋਲੀ ਤੇ ਕੀ ਆ ਉਹਦੇ ਕਰਕੇ ਮਾਂ ਬੋਲੀ ਦਾ ਸਭ ਤੋਂ ਵੱਡੇ ਸੇਵਾਦਾਰ ਨੂੰ ਮਾਂ ਬੋਲੀ ਦਾ ਗੱਦਾਰ ਕਹਿਣਾ, ਇਹ ਕਹਿੰਦਾ ਜਰਨੀ ਬਹੁਤ ਔਖੀ ਆ ਬਾਈ।
ਹੂੰ ਹੂੰ
ਮੈਂ ਕਹਿਣਾ ਵੀ ਗਾਲ ਉਹਨੇ ਤਾਂ ਕੀ ਨਹੀਂ ਕੱਢੀ, ਜਿਹੜਾ ਬੰਦਾ ਮੈਂ ਕਿ ਅਸਲ ਦੇ ਵਿੱਚ ਕੀ ਆ ਹੈਗਾ ਨਾ ਪੰਜਾਬੀ ਆ, ਉਹ ਗਾਲ ਦਿੱਤੇ ਬਿਨਾਂ ਫਿਰ ਰਿਹਾ ਨਹੀਂ ਜਾਂਦਾ। ਗੱਦਾਰ ਸ਼ਬਦ ਤਾਂ ਠੀਕ ਆ, ਆਪਣੀ ਮਾਂ ਨੂੰ ਗਾਲ ਸੁਣ ਕੇ ਜਿਹੜਾ ਚੁੱਪ ਕਰਕੇ ਉਹ ਪੰਜਾਬੀ ਹੈ ਨਹੀਂ।
ਇੱਕ ਚੀਜ਼ ਹੋਰ ਦੱਸ ਦਿਓ, ਮਤਲਬ ਜਿਵੇਂ ਗੁਰਦਾਸ ਮਾਨ ਸਾਹਿਬ ਜਿਹੜੇ ਗੱਲ ਕਰਦੇ ਨੇ, ਸਾਈਂ ਦੀ ਗੱਲ ਕੀਤੀ ਆ, ਉਹ ਕਹਿੰਦੇ ਕਿ ਸਾਈਂ ਨੂੰ ਗੱਲ ਕੱਢੀ ਸੀ, ਮੇਰੀ ਮਾਈ ਨੂੰ ਗੱਲ ਕੱਢੀ ਸੀ। ਮੈਂ ਇੱਕ ਜਵਾਬ ਜ਼ਰੂਰ ਲੈਣਾ ਚਾਹੂੰਗਾ, ਤੁਸੀਂ ਕੀ ਮੰਨਦੇ ਹੋ ਕਿ ਵਿਰੋਧਤਾ ਕਿਸ ਚੀਜ਼ ਦੀ ਹੈ? ਵਿਰੋਧਤਾ ਗੁਰਦਾਸ ਮਾਨ ਦੀ ਹੋ ਰਹੀ ਆ, ਇੱਕ ਉਸ ਕਲਾਕਾਰ ਦੀ ਹੋ ਰਹੀ ਆ ਜਿਹਨੇ ਪੰਜਾਬੀ ਮਤਲਬ ਬਹੁਤ ਪੰਜਾਬੀ ਮਾਂ ਬੋਲੀ ਦੇ ਲਈ ਬੜਾ ਕੁਝ ਕੀਤਾ, ਬੜੇ ਚੰਗੇ ਚੰਗੇ ਗੀਤ ਜਿਹੜੇ ਆ ਉਹਨਾਂ ਨੇ ਹੁਣ ਤੱਕ ਹੈਗੇ ਆ, ਜਾਂ ਵਿਰੋਧਤਾ ਨਕੋਦਰ ਜਿਹੜਾ ਹੈਗਾ ਡੇਰਾ ਆ ਉਸ ਚੀਜ਼ ਦੀ ਹੋ ਰਹੀ ਆ ਕਿ ਯਾਰ ਕਿਉਂਕਿ ਕਮੈਂਟ ਨੇ ਉਹ ਬਹੁਤੇ ਕਮੈਂਟ ਵੀ ਆਉਂਦੇ ਨੇ ਕਿ ਨਕੋਦਰ ਡੇਰਾ ਛੱਡ ਦੇ, ਨਕੋਦਰ ਡੇਰਾ ਛੱਡ ਦਿਓ, ਫਿਰ ਤੁਹਾਨੂੰ ਲੋਕ ਮਾਫੀ ਦੇਣਗੇ। ਵਿਰੋਧਤਾ ਕਿਸ ਚੀਜ਼ ਦਾ, ਗੁਰਦਾਸ ਮਾਨ ਦੀ ਆ ਜਾਂ ਜਿਹੜਾ ਉਹਨਾਂ ਦਾ ਸੰਬੰਧ ਨਕੋਦਰ ਡੇਰੇ ਨਾਲ ਆ ਜਾਂ ਉਸ ਸਾਈਆਂ ਦੇ ਨਾਲ ਆ, ਉਸ ਚੀਜ਼ ਦੀ ਵਿਰੋਧਤਾ ਆ?
ਦੇਖੋ ਬਈ ਮੈਂ ਕਹਿਣਾ ਵੀ ਬੰਦੇ ਦੀ ਆਸਥਾ ਦੇ ਉੱਤੇ ਸਵਾਲ ਕਰਨਾ ਸਭ ਤੋਂ ਵੱਡਾ, ਅਸੀਂ ਕਹਿਣਾ ਵੀ ਧਰਮ ਦੇ ਉੱਤੇ ਬਹਿਸ ਕਦੇ ਮੁੱਕ ਨਹੀਂ ਸਕਦੀ।
ਜੀ।
ਉਸੇ ਤਰੀਕੇ ਨਾਲ ਮੈਂ ਕਹਿਣਾ ਵੀ ਅੱਜ ਕਿਸੇ ਬੰਦੇ ਨੂੰ ਕਹਿ ਦਈਏ ਵੀ ਆਪਦਾ ਹਿੰਦੂ ਧਰਮ ਛੱਡ ਦੇ, ਮੈਨੂੰ ਕੋਈ ਕਹੇ ਤੂੰ ਕੀ ਆ ਯਾਰ ਮੈਂ ਕਿ ਸਿੱਖ ਧਰਮ ਛੱਡ ਦੇ।
ਹੂੰ
ਇਸੇ ਤਰੀਕੇ ਨਾਲ ਮੈਂ ਕਹਿਣਾ ਵੀ ਜਿੱਥੇ ਬੰਦੇ ਦੀ ਆਸਥਾ, ਪਰ ਉਹ ਬੰਦਾ ਮੈਂ ਕਹਿਣਾ ਵੀ ਕਿਸੇ ਨਾਲ ਜੁੜਿਆ ਨਹੀਂ। ਮੈਂ ਤੁਹਾਨੂੰ ਅੱਜ ਨਾ 2900 ਸਿੱਖ ਦਿਖਾ ਦੂੰ ਜਿਨ੍ਹਾਂ ਦੇ ਪੱਗਾਂ ਬੰਨੀਆਂ ਤੇ ਜਾ ਕੇ ਮੱਥਾ ਟੇਕੇ, ਨਿੱਕੂ ਵਰਗੇ ਜਾ ਕੇ ਯਾਰ ਕਿਹਦੇ ਲੱਤਾਂ 'ਚ ਬੈਠੀ ਜਾਂਦੇ ਆ।
ਹੂੰ
ਹੋਰ ਬੜੇ ਅਸੀਂ ਸਿੰਗਰ ਦੇਖਦੇ ਆ ਜਿਹੜੇ ਜਾ ਜਾ ਕੇ ਕੀ ਆ ਗੋਡੇ ਟੇਕੀ ਜਾਂਦੇ ਆ।
ਹੂੰ
ਸਾਡੇ ਸਭ ਤੋਂ ਵੱਡੇ ਧਰਮ ਦੇ ਠੇਕੇਦਾਰ ਜਾ ਕੇ ਸਰਸੇ ਵਾਲੇ ਦੇ ਗੋਡੀ ਪਾ ਕੇ ਪੈ ਜਾਂਦੇ ਆ, ਠੀਕ ਹੈ ਨਾ।
ਹੂੰ
ਮੈਂ ਕਹਿਣਾ ਵੀ ਜਿੱਥੇ ਬੰਦੇ ਨੂੰ ਮੈਂ ਕੁਛ ਮਿਲਦਾ, ਹੁਣ ਉਹਦਾ ਕੀ ਆ, ਮੈਂ ਕਹਿਣਾ ਵੀ ਉਹਨੂੰ ਕੁਛ ਮਿਲਿਆ ਉੱਥੋਂ, ਉਹਦੀ ਕੋਈ ਮੰਨ ਲਓ ਸ਼ਰਧਾ ਉੱਥੇ ਹੈਗੀ ਆ ਤਾਂ ਉਹਦੀ ਕੋਈ ਆਸਥਾ ਪੂਰੀ ਹੋਈ ਆ, ਉਹਨੂੰ ਕੋਈ ਮੈਂ ਕਿ ਮੁਕਾਮ ਹਾਸਲ ਹੋਇਆ ਤਾਂ ਕੀ ਆ, ਉਹਨੂੰ ਉੱਥੇ ਸ਼ਰਧਾ ਹੈਗੀ ਆ, ਜੀ ਸਦਕੇ ਉੱਥੇ ਮੱਥਾ ਟੇਕੇ।
ਹੂੰ ਹੂੰ ਹੂੰ
ਉਹਨੇ ਲੋਕਾਂ ਦੇ ਵਿੱਚ ਕਦੇ ਕੀ ਆ ਉਹਨੂੰ ਪ੍ਰਚਾਰ ਕੇ ਲੋਕਾਂ ਨੂੰ ਕਦੇ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ
ਪਰ ਜਿੰਨੇ ਉਹਨੇ ਸ਼ਬਦ ਕੀਤੇ ਉਹਦੇ ਸ਼ਬਦਾਂ ਦੇ ਵਿੱਚ ਬਾਈ ਜੀ ਜਿਵੇਂ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਚਰਚਾ ਕੀਤੀ ਜਾਂਦੀ ਹੈ ਨਾ, ਰਾਮ ਸ਼ਬਦ, ਅੱਲਾ ਸ਼ਬਦ ਕਿੰਨੀ ਵਾਰ ਵਰਤਿਆ ਗਿਆ, ਉਹ ਪਰਮਾਤਮਾ ਵਾਸਤੇ ਵਰਤਿਆ।
ਤਾਂ ਉਹ ਸਾਈਂ ਦਾ ਜਿਹੜਾ ਮੈਂ ਕਿ ਜ਼ਿਕਰ ਕਰਦਾ, ਉਹ ਵੀ ਮੈਂ ਕਹਿਣਾ ਵੀ ਜ਼ਿਆਦਾਤਰ ਗੁਰਦਾਸ ਮਾਨ ਦੇ ਗਾਣੇ ਵੀ ਨਾ, ਜਿਵੇਂ ਅਸੀਂ ਗੱਲ ਕਰਦੇ ਆ, ਕਿਤੇ ਨਾ ਕਿਤੇ ਧੁਰ ਮੈਂ ਕਿ ਉੱਪਰ ਤੱਕ ਜੋੜਦੇ ਆ। ਉਹਦਾ ਜਰੀਆ ਜਿਹੜਾ ਮਰਜ਼ੀ ਹੋ ਸਕਦਾ, ਉਹ ਕਿਸੇ ਨੂੰ ਦਰਗਾਹ ਰਾਹੀਂ ਵੀ ਮਿਲ ਸਕਦਾ, ਕਿਸੇ ਨੂੰ ਮਸੀਤ ਰਾਹੀਂ, ਕਿਸੇ ਨੂੰ ਮੰਦਰ ਰਾਹੀਂ, ਕਿਸੇ ਨੂੰ ਗੁਰੂ ਘਰ ਰਾਹੀਂ ਮਿਲਦਾ। ਉਹਨੂੰ ਜੇ ਮਸੀਤ ਰਾਹੀਂ ਮਿਲਦਾ, ਉਹ ਮੈਂ ਕਹਿਣਾ ਮੈਨੂੰ ਐ ਦੱਸੋ, ਤੁਹਾਡੇ ਧਰਮ ਦਾ ਕਦੇ ਨਿਰਾਦਰ ਕੀਤਾ? ਕਿਸੇ ਵੀ ਧਰਮ ਦਾ, ਹਿੰਦੂ ਦਾ ਕੀਤਾ, ਮੁਸਲਮਾਨ ਦਾ ਕੀਤਾ? ਸਭ ਤੋਂ ਵੱਡੀ ਗੱਲ ਤਾਂ ਸਾਡੇ ਗੁਰੂ ਗੋਬਿੰਦ ਸਿੰਘ ਨੂੰ ਵਡਿਆਉਣ ਵਾਲਾ ਜਿਹੜਾ ਗਾਣਾ ਅੱਜ ਹਰੇਕ ਜਿੱਥੇ ਲੰਗਰ ਲੱਗਿਆ ਹੋਊ ਨਾ, ਉੱਥੇ ਲੱਗਾ ਸਰਬੰਸਦਾਨੀ ਆਵੇ ਤੇਰਾ ਕੌਣ ਦੇਊਗਾ ਮੈਂ ਕਿ ਤੇਰਾ, ਠੀਕ ਹੈ ਨਾ, ਦੇਣਾ। ਹੁਣ ਇਹ ਗੱਲਾਂ ਹੈਗੀਆਂ ਨੇ ਵੀ ਇਹਨਾਂ ਗੱਲਾਂ ਪਿੱਛੇ ਜੇ ਅਸੀਂ ਮੈਂ ਗੱਲ ਕਰੀਏ, ਉਹ ਠੀਕ ਹੈ, ਉਹੀ ਹੋਸ਼ੇ ਬੰਦੇ, ਛੋਟੀ ਸੋਚ ਵਾਲੇ ਬੰਦੇ ਆ। ਬਾਬੇ ਨਾਨਕ ਨੇ ਕਿਸੇ ਨੂੰ ਦਰਕਾਰਿਆ ਨਹੀਂ ਸੀ। ਬਾਬਾ ਦਰਕਾਰ ਮੈਂ ਕਿ ਨਾਨਕ ਵੀ ਹਰੇਕ ਕੋਲੇ ਗਿਆ ਸੀ, ਉਹਨੂੰ ਕਲਾਵੇ 'ਚ ਲੈ ਜਾਂਦੀ ਕੋਈ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦੱਸੇ ਬਾਹਰਾ ਜੀ ਉਹਦੀ ਗੱਲ ਕੀਤੀ ਸੀ। ਕੋਈ ਵੀ ਫਲਸਫਾ ਜਿਹੜਾ ਤੁਹਾਨੂੰ ਉਸ ਪਰਮਾਤਮਾ ਨਾਲ ਜੋੜਦਾ, ਜੇ ਉਹਦਾ ਪਰਮਾਤਮਾ ਕੀ ਆ, ਉਹਦੀ ਲਿਵ ਜਿਹੜੀ ਜੁੜਦੀ ਆ ਉਹ ਸਾਈਂ ਦੇ ਰਾਹੀਂ ਜੁੜਦੀ ਆ, ਤਾਂ ਜੁੜੀ ਜਾਣ ਦਿਓ। ਸਾਨੂੰ ਤਾਂ ਨਹੀਂ ਨਾ ਕਹਿ ਰਿਹਾ ਧੱਕੇ ਨਾਲ ਜੋੜ ਰਿਹਾ। ਸਾਡੇ ਪੰਜਾਬ ਦੇ ਪੁੱਤ ਪੱਗਾਂ ਵਾਲੇ ਸਭ ਤੋਂ ਵੱਧ ਬੰਦੇ ਉੱਥੇ ਕੀ ਉਹਦੇ ਮੇਲਿਆਂ 'ਚ ਜਾ ਜਾ ਕੇ ਨਕੋਦਰ ਗੁਰਦਾਸ ਮਾਨ ਦੇ ਜਿਹੜੇ ਆਸ਼ਿਕ ਸੀ ਜਾ ਕੇ ਸੁਣਦੇ ਸੀ, ਠੀਕ ਹੈ। ਉਦੋਂ ਬਿਨਾਂ ਕਿਹੜਾ ਮੈਂ ਕਿ ਗੁਰਦਾਸ ਮਾਨ ਕਿਤੇ ਗਾਉਂਦਾ ਨਹੀਂ ਯਾਰ। ਸਾਲ ਦੇ ਵਿੱਚ ਇੱਕ ਬੰਦਾ ਇੱਕ ਮੈਂ ਕਿ ਦਿਨ ਜਾ ਕੇ ਦਰਗਾਹ ਤੇ ਗਾਉਂਦਾ, ਬਾਕੀ ਦਾ ਕੀ ਆ, ਲੋਕਾਂ 'ਚ ਖੁੱਲੇ ਖਾੜੇ ਵੀ ਲੱਗਦੇ ਆ, ਵਿਆਹਾਂ ਸ਼ਾਦੀਆਂ ਤੇ ਵੀ ਲੋਕ ਉਹਨੂੰ ਸਾਦੇ ਆ, ਹਰ ਥਾਂ ਤੇ ਕੰਸਰਟ ਹੁੰਦੇ ਆ, ਉੱਥੇ ਵੀ ਜਾ ਕੇ ਉਹ ਗਾਉਂਦਾ, ਠੀਕ ਹੈ ਨਾ। ਸਿਰਫ ਇੱਕ ਜਗ੍ਹਾ ਤੇ ਜਾਣ ਪਿੱਛੇ ਜੇ ਉਸ ਨੂੰ ਮੈਂ ਕੀ ਆ ਮੈਂ ਕਿ ਸ਼ਿਕਾਰ ਬਣਾਈਏ, ਨਿਸ਼ਾਨਾ ਬਣਾਈਏ, ਉਹੀ ਬੰਦੇ ਆ ਬਾਈ ਫੇਸਬੁੱਕ ਤੇ ਜਿਹੜਾ ਨੂੰ ਪਤਾ ਕੀ ਆ ਸਾਡੀ ਮਾੜੀ ਜੀ ਗੱਲ ਕਰਨ ਤੇ ਥੱਲੇ ਗੂਠੇ ਚੱਕੇ ਜਾਣਗੇ, ਲੋਕ ਬੱਲੇ ਬੱਲੇ ਕਰਨਗੇ ਤੇ ਲੋਕ ਗਾਲਾਂ ਦੇ ਦੇਣਗੇ। ਉਹੀ ਗਾਲਾਂ ਵਾਲੇ ਮੈਂ ਕਿ ਚੰਦ ਕੁ ਮੰਡੀਰ ਹੈਗੀ ਆ, ਬਹੁਤ ਥੋੜੇ ਲੋਕ ਨੇ ਉਹ, ਪਰ ਉਹਨਾਂ ਲੋਕਾਂ ਦਾ ਅੱਜ ਗਲਬਾ ਆ ਗਿਆ। ਇਸੇ ਕਰਕੇ ਅੱਜ ਚੰਗੇ ਬੰਦੇ ਚੁੱਪ ਕਰ ਗਏ ਤੇ ਮਾੜਾ ਅੱਜ ਕੂੜ ਪ੍ਰਧਾਨ ਆ, ਜਿਵੇਂ ਕਹਿੰਦਾ ਕੂੜ ਬੋਲ ਮੈਂ ਕਿ ਪ੍ਰਧਾਨ ਵੇ ਲਾ ਲਓ, ਮੈਂ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ ਅੱਜ ਕੂੜ ਪ੍ਰਧਾਨ ਕਿਉਂ ਆ? ਕਿਉਂਕਿ ਉਹਨਾਂ ਬੰਦਿਆਂ ਦੀ ਉਹੀ ਗੱਲ ਆ ਵੀ ਸੱਤ ਹਲ ਚੱਲਣ ਵਾਲੀ ਗੱਲ ਆ। ਉਹਨਾਂ ਕੋਲੇ ਅੱਜ ਜਿਹੜਾ ਹਥਿਆਰ ਆ ਨਾ, ਉਹੀ ਗੱਲ ਆ ਬਈ ਹਥਿਆਰ ਰਾਖੀ ਵਾਸਤੇ ਵੀ ਵਰਤਿਆ ਜਾਂਦਾ ਤੇ ਖਤਮ ਕਰਨ ਵਾਸਤੇ ਵੀ। ਅੱਜ ਨਵੀਂ ਜਨਰੇਸ਼ਨ ਨੂੰ ਖਤਮ ਕੌਣ ਕਰ ਰਹੇ ਆ? ਇਹੋ ਜਿਹੇ ਲੋਕ ਹੀ ਕਰ ਰਹੇ ਆ। ਚੰਗੇ ਬੰਦਿਆਂ ਨੂੰ ਬੋਲਣ ਤੋਂ ਹਰੇਕ ਬੰਦਾ ਸੋਚਦਾ ਵੀ ਮੈਂ ਕੀ ਲੈਣਾ ਯਾਰ, ਗਾਲਾਂ ਲੈਣੀਆਂ ਸੌਖੀਆਂ ਨੇ, ਤੇ ਗਾਲ ਕੋਈ ਦਿੰਦਾ ਤਾਂ ਮੂਹਰੋਂ ਫਿਰ ਅਗਲੇ ਤੋਂ ਗਾਲ ਨਿਕਲਦੀ ਆ, ਤੇ ਉਹਨਾਂ ਦੇ ਕੀ ਆ ਮੂੰਹ ਮੈਂ ਕਹਿੰਦਾ ਜਾਬਾਂ ਪਾਟੀਆਂ ਵੀ ਨੇ ਧੁਰ ਤੱਕ, ਫਿਰ ਉਹ ਗਾਲ ਬਾਈ ਜੀ ਉਹਦਾ ਲੈਵਲ ਹੀ ਕੋਈ ਨਹੀਂ ਜਿੱਥੋਂ ਤੱਕ ਉਹ ਵਗ ਜਾਂਦੇ ਆ। ਉਹੀ ਲੋਕ ਗੁਰਦਾਸ ਮਾਨ ਨੂੰ ਗਾਲ ਕੱਢਣ ਪਿੱਛੇ ਭੰਡੀ ਜਾਂਦੇ ਆ। ਲੱਖ ਲਾਹਨਤ ਆ ਉਹਨਾਂ ਲੋਕਾਂ ਤੇ। ਤੇ ਗੁਰੂ ਮੈਂ ਕਹਿਣਾ ਵੀ ਇਹ ਗੁਰਦਾਸ ਮਾਨ ਦੇ ਜਿਹੜੇ ਅਸਲ ਆਸ਼ਿਕ ਨੇ, ਉਹਨਾਂ ਨੂੰ ਮੈਂ ਜ਼ਰੂਰ ਕਹਿਣਾ ਯਾਰ ਘੱਟ ਤੋਂ ਘੱਟ ਮਾੜਾ ਮੋਟਾ ਉਹਦੇ ਪੱਖ ਦੇ ਵਿੱਚ ਹਾਅ ਦਾ ਨਾਰਾ ਜ਼ਰੂਰ ਮਾਰਨ।
ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੀ ਪਿਛਲੇ ਦਿਨ interview ਆਈ ਸੀ, ਤੁਹਾਡੇ ਕੋਲ ਵੀ ਸ਼ਾਇਦ ਉਹ ਜ਼ਰੂਰ ਪਹੁੰਚੀ ਹੋਣੀ ਹੈ, ਜਿਹਦੇ ਵਿੱਚ ਗੁਰਦਾਸ ਮਾਨ ਨੂੰ ਆਪਣੇ ਗੀਤ ਗਿਣਾਉਣੇ ਪੈ ਰਹੇ ਨੇ ਕਿ ਮੈਂ ਕੀ ਕੁਝ ਕੀਤਾ ਹੈ, ਜਾਂ ਉਹ ਇਹ ਵੀ ਕਹਿੰਦੇ ਨੇ ਕਿ ਸਿੱਖ ਧਰਮ ਨੂੰ ਮੈਂ ਕਦੇ ਮਾੜਾ ਸੋਚ ਨਹੀਂ ਸਕਦਾ, ਮੈਂ ਆਹ ਆਹ ਗੀਤ ਗਿਣਾਏ, ਤੇ ਉਸ ਤੋਂ ਬਾਅਦ ਉਹਨਾਂ ਨੂੰ ਰੋਣਾ ਤੱਕ ਪੈ ਜਾਂਦਾ ਹੈ, ਤਾਂ ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਯਾਰ ਐਡਾ ਵੱਡਾ ਮਾਕੇ ਬੰਦਾ ਜੇ ਰੋਂਦਾ ਨਾ ਬਾਈ, ਉਹਦੇ ਅੰਦਰ ਦਰਦ ਤਾਂ ਹੈ, ਤੇ ਉਹ ਦਰਦ ਮੈਂ ਕਹਿਣਾ ਵੀ ਆਪਦੇ ਉਹਦੇ ਕਰਕੇ ਨਹੀਂ, ਉਹ ਲੋਕਾਂ ਦੇ ਕਰਕੇ ਆ। ਲੋਕਾਂ ਦੇ ਉਹਦੇ ਅੰਦਰ ਕਿਤੇ ਨਾ ਕਿਤੇ ਰੋਸ ਜ਼ਰੂਰ ਹੈਗਾ ਵੀ ਜਿਹੜੇ ਲੋਕ ਮੇਰੇ ਆਸ਼ਿਕ ਸੀ, ਜਿਹੜੇ ਲੋਕ ਮੈਨੂੰ ਪਸੰਦ ਕਰਦੇ ਸੀ, ਅੱਜ ਉਹ ਲੋਕ ਚੁੱਪ ਕਿਉਂ ਨੇ? ਉਹ ਲੋਕ ਮਾੜਾ ਨਹੀਂ ਬੋਲ ਰਹੇ ਬਾਈ, ਪਰ ਉਹ ਚੁੱਪ ਕਰ ਗਏ ਯਾਰ। ਉਹ ਚੀਜ਼ ਦਾ ਰੋਸ ਉਹਨੂੰ ਆਪਣੇ ਤੇ ਰੋਸ ਆ।
ਦੁੱਖ ਵੀ ਮੈਂ ਕਹਿਣਾ ਵੀ ਤੁਹਾਨੂੰ ਜਿਹੜਾ ਬੰਦਾ ਤੁਹਾਡੀ ਕੋਈ ਸੁਣਵਾਈ ਨਹੀਂ ਕਰਦਾ, ਉੱਥੇ ਤੁਹਾਨੂੰ ਰੋਣਾ ਵੀ ਨਹੀਂ ਆਉਂਦਾ। ਹੁਣ ਉਹਨੂੰ ਆਸ ਹੈਗੀ ਆ ਯਾਰ ਮੇਰੇ ਜਿਹੜੇ ਆਪਦੇ ਆ ਘੱਟ ਤੋਂ ਘੱਟ ਕੀ ਉਹਨਾਂ ਬੰਦਿਆਂ ਤੱਕ ਮੇਰਾ ਸੁਨੇਹਾ ਤਾਂ ਜਾਵੇ। ਤੇ ਰੋਣਾ ਤਾਂ ਬਈ ਜਦੋਂ ਬੰਦਾ ਜਜ਼ਬਾਤੀ ਹੁੰਦਾ ਨਾ, ਰੋਣਾ ਤਾਂ ਨਿਕਲ ਜਾਂਦਾ ਜਿਹੜਾ ਬੰਦਾ ਜਜ਼ਬਾਤੀ ਆ। ਤੇ ਗੁਰਦਾਸ ਮਾਨ ਦੇ ਜਜ਼ਬਾਤ ਅਸੀਂ ਗਾਣਿਆਂ 'ਚ ਵੀ ਸੁਣੇ ਆ, ਤੇ ਜਜ਼ਬਾਤ ਜਿਹੜੇ ਕੀ ਆ ਪਰਸੋਂ ਚੌਥੇ interview 'ਚ ਉਹਦੇ ਨਿਕਲੇ ਆ, ਉਹ ਹਰ ਇੱਕ ਦੇ ਦਿਲ ਨੂੰ ਵੀ ਟੱਚ ਕਰਨਗੇ ਤੇ ਲੋਕ ਬੰਦਾ ਸੋਚੂਗਾ ਜ਼ਰੂਰ ਇੱਕ ਵਾਰ ਯਾਰ ਵੀ ਉਹ ਬੰਦਾ ਯਾਰ ਮੈਂ ਕਹਿਣਾ ਵੀ ਉਹਦੇ ਗਾਣੇ ਤਾਂ ਹੀ ਮੈਂ ਲੋਕਾਂ ਤੱਕ ਕੀ ਉਹਨਾਂ ਗੱਲਾਂ ਜਿਹੜੇ ਗਾਣੇ ਆ, ਉਹ ਗਾਣਿਆਂ ਦਾ ਜਿਹੜਾ ਜ਼ਿਕਰ ਕੀਤਾ ਉਹੀ ਕਹਿੰਦਾ ਯਾਰ ਮੇਰੀ ਇੱਕ ਵਾਰੀ ਇੱਕ ਗੱਲ ਨੂੰ ਤੁਸੀਂ ਫੜ ਕੇ ਕਹਿਤਾ। ਜਿਵੇਂ ਅਸੀਂ ਕਹਿਣਾ ਵੀ ਬੰਦਾ ਇੱਕ ਵਾਰੀ ਜਵਾਬ ਦੇ ਸੀ 100 ਕੀਤੀਆਂ ਭੁੱਲ ਜਾਂਦੇ ਆ ਉਹਦੀਆਂ। ਉਹੀ ਹਾਲ ਸਾਡੇ ਕੀ ਆ ਮਾੜੇ ਲੋਕਾਂ ਦਾ, ਮਾੜੇ ਕਿਰਦਾਰ ਜਿਹੜੇ ਲੋਕ ਨੇ ਉਹ ਕੀ ਹੈ ਇੱਕ ਗੱਲ ਕਰਕੇ ਉਹਨੂੰ ਜਿਹੜੇ ਛੱਡ ਰਿਹਾ, ਪਰ ਉਹ ਗੱਲ ਵੀ ਕਿਤੇ ਨਾ ਕਿਤੇ ਮੈਂ ਤਾਂ ਉਹਨੂੰ ਗਲਤ ਨਹੀਂ ਮੰਨਦਾ, ਸਹੀ ਮੰਨਦਾ। ਜਿੱਥੇ ਉਹਦੇ ਮੂੰਹ ਚੋਂ ਕੋਈ ਗਾਲ ਨਿਕਲ ਗਈ ਸਾਈਂ ਪਿੱਛੇ ਜੇ ਉਹਨੂੰ ਨਿੰਦੇ ਆ, ਮਾਂ ਬੋਲੀ ਵਾਲਾ ਵੀ ਜਿਹੜਾ ਉਹਨੇ ਗੱਲ ਕਹੀ ਸੀ ਉਹ ਗੱਲ ਦੀ ਡੂੰਘਾਈ ਤਾਂ ਕਦੇ ਵਾਚ ਕੇ ਦੇਖਿਓ, ਜਾਂ ਤਾਂ ਆਪਦੇ ਪੁੱਤ ਫਿਰ ਬਾਹਰਲੇ ਮੁਲਕਾਂ 'ਚ ਭੇਜ ਕੇ ਅਰਦਾਸਾਂ ਨਾ ਕਰਾਓ ਝੂਠੀਆਂ, ਠੀਕ ਹੈ ਨਾ। ਨਾਲੇ ਤਾਂ ਗੁਰਧਾਮਾਂ ਤੋਂ ਵਿਛੜਨ ਪਿੱਛੇ ਕਈਆਂ ਨੂੰ ਦੁੱਖ ਅਫਸੋਸ ਕਰਦੇ ਹੋ ਅਰਦਾਸ 'ਚ, ਉੱਥੇ ਆਦੇ ਪੁੱਤ ਨੂੰ ਬਾਹਰ ਭੇਜਣ ਪਿੱਛੇ ਦੱਸ ਦਿਓ ਮੇਰਾ ਪੁੱਤ ਅੰਗਰੇਜ਼ ਆ ਜੀ, ਅੰਗਰੇਜ਼ੀ ਜਾਣਦਾ। ਫਿਰ ਉਹਨੇ ਇੱਕ ਭਾਸ਼ਾ ਦੀ ਗੱਲ ਕੀਤੀ ਸੀ, ਉਹ ਜੋ ਸੌਖੀ ਭਾਸ਼ਾ ਹਿੰਦੀ ਆ, ਉਹ ਸਾਡਾ ਆਮ ਜ਼ਿਮੀਂਦਾਰ ਵੀ ਬੋਲ ਲੈਂਦਾ, ਜੱਟ ਵੀ ਭਈਏ ਨਾਲ ਗੱਲ ਕਰਨ ਲੱਗਿਆ ਹਮ ਤੋਂ ਤੁਮ ਤੋਂ ਕਰ ਲੈਂਦੇ। ਇਸ ਕਰਕੇ ਉਹ ਚੀਜ਼ ਵਾਸਤੇ ਜ਼ਰੂਰੀ ਆ ਕਿ ਲੋਕਾਂ ਨੂੰ ਗੱਲ ਸਮਝਣ ਦੀ ਲੋੜ ਆ।
ਜੀ ਬਾਈ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ।
ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।